ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਚਾਚੇ ਗੰਨੇ ਦਾ ਕਿਆ ਕਰੀਏ ਯਾਰ?
ਹੈਂ?
ਉਹ ਬਣਾ ਦੇਵਾਂ ਪਿਛਲੇ ਕਿ ਲੋੜ ਨਹੀਂ?
ਰਹਿਣ ਦੇ ਯਾਰ, ਹਲੇ ਹਲੇ ਰਹਿਣ ਦੇ, ਉਹਨਾਂ ਤਾਂ ਬਣਾਈਓ ਨਾ ਹਲੇ।
ਇਹ ਤਾਂ ਨਹੀਂ ਬਣਾਉਣਾ, ਇਹਨੂੰ ਤਾਂ ਹੋ ਜਾਣ ਦੇ ਹੋਰ।
ਪਾਲਾ ਵੀ ਤੂੰ ਰਹਿਣ ਦੇ, ਹਲੇ ਕੱਢ ਦੇ ਦਿਨ ਹੋਰ ਦਸ ਦਸ ਦਿਨ।
ਕਿਹੜਾ?
ਕਿਹੜਾ ਉਹ ਪਿਛਲਾ ਕਹਿੰਦਾ, ਤੂੰ ਕਿਹੜਾ ਕਹਿੰਦਾ?
ਆਹ ਹੈਗਾ ਨਾ ਮੁੱਢਾ ਜਿਹੜਾ, ਇਹਨੂੰ ਤਾਂ ਰਹਿਣੇ ਦਈਏ
ਉਹ ਬੂਟੇ ਦੀ ਲੋੜ ਆ ਬਣਾਉਣੀ ਦੀ ਯਾਰ, ਇਹਨੂੰ ਰਹਿਣ ਦੇ, ਮੁੰਡੇ ਨੂੰ ਲੋੜ ਨਹੀਂ ਹੈਗੀ। ਜੇ ਬਣਾਉਣਾ ਹੋਇਆ ਜਿੱਦਣ ਉਹ ਬਣਾਉਣਾ ਤਾਂ
ਬੂਟਿਆਂ 'ਚ ਕਿਆ ਲੋੜ ਆ।
ਵੀ। ਹਾਂ,
ਸਾਈਡਾਂ ਸਾਈਡਾਂ ਬਣਵਾ ਦੇ।
ਵਿਚਾਰੇ ਘੇਰੇ ਗਿਰੇ ਨਾਲ ਨਾਲ ਨੂੰ ਹੂੰ ਹੂੰ ਵਿੱਚ ਵੀ ਠੀਕ ਆ, ਮੈਂ ਫਿਰ ਕੇ ਦੇਖਿਆ।
ਹਾਂ, ਆਲੇ ਵਾਲੇ ਗੰਨਾ ਮੱਲਿਆ ਵਾ ਹੁੰਦਾ, ਆਲੇ ਵਾਲੇ ਦੇਖਣਾ ਬੂਟੇ ਨਹੀਂ ਇੱਧਰ ਕਾਲੇ ਕਿੰਨੀ ਵਿੱਚ ਨਾ ਬਣਾਈ, ਲੋੜ ਹੀ ਨਹੀਂ ਵਿੱਚ ਬਣਾਉਣ ਦੀ, ਤੂੰ ਸਾਈਡਾਂ ਸਾਈਡਾਂ ਬਣਾ ਦੇ।
ਆਹੋ, ਬਣਾਉਣਾ ਤਾਂ ਹੈ ਨਹੀਂ ਫਿਰ।
ਭਈਆਂ ਨੇ ਪੂਰੇ ਪੈਸੇ ਲੈਣੇ ਆ, ਕੁਛ ਨਹੀਂ ਫਰਕ ਪੈਂਦਾ ਉਹਨੂੰ ਵਿੱਚ, ਸਮਝਿਆ ਗੱਲ?
ਆਹੋ, ਉਹਨਾਂ ਰੇਟ ਦਾ ਆਪਣਾ ਪੂਰਾ ਹਵਾ ਪੈਣੀ ਆ ਤੇ ਨਾ ਬੂਟੇ ਗਿਰਦੇ ਫਿਰ।
ਨਾ ਵਿੱਚ ਹਵਾ ਪੈਣੀ ਉੱਥੇ। ਆਹ ਜਿੱਦਣ ਬਣਾਉਂਗਾ ਨਾ, ਜਿੱਦਣ ਉਹ ਪਰਲਾ ਬਣਾਊਗਾ, ਉਦਣ ਸਾਈਡਾਂ ਸਾਈਡਾਂ ਘੁੰਮ ਜਾਊਗਾ।
ਪਰਾਂ ਵਾਲਾ ਦਾ ਬਣਾਤਾ ਤਾ ਇਹ 'ਚ ਪਚਾਨਵੇਂ ਬਣਾਤਾ ਮੈਂ, ਆਹ ਰਹਿੰਦਾ, ਇਹ ਬਣਾਉਂਗਾ।
ਪਰਲਾ ਬਣਾਤਾ, ਆਹ ਰਹਿੰਦਾ ਹੈ, ਇਹ ਵੀ ਤਾਂ ਬਣਾਉਣੀ ਪੈਣਾ। ਇਹਨੂੰ ਦਸ ਦਿਨ ਤੇ ਹੀ ਬਣਾਈ, ਜਦੇ ਬਣਾ ਦੀ ਸਾਈਡਾਂ।
ਇਹਦੇ ਬਿਮਾਰੀ ਓ ਬਹੁਤ ਐਤਕੀ ਤਾਂ, ਬਿਮਾਰੀ ਨੇ ਦਮ ਤੋੜਤਾ ਗੰਨੇ ਦਾ ਬਾਈ।
ਬਾਈ ਬਿਮਾਰੀਆਂ ਆਉਣ ਲੱਗ ਗਈ ਗੰਨੇ ਨੂੰ, ਇਹਦੇ ਥਲੇ ਨੇ ਪਤਾ ਨਹੀਂ ਖਤਮ ਖਤਮ ਹੋ ਜਾਣਾ।
ਗੰਨੇ ਉਹ ਅਠਾਰਾਂ ਨੂੰ ਵੀ ਪੰਮੇ ਬਾਈ ਦੀ ਵੀਡੀਓ ਦੇਖੀ ਸੀ ਮੈਂ।
ਤੇਰੇ ਨਾਲ ਵਧਾਈਆਂ ਹੋ ਗਈਆਂ, ਵਧਾਈਆਂ ਹੋ ਗਈ ਤੇਰੇ ਕਿ ਨਹੀਂ ਹੈ?
ਕਾਹਦੀਆਂ?
ਕਹਿੰਦੇ ਗੰਨੇ ਦੇ ਪੈਸੇ ਆ ਗਏ ਜਿਹੜੇ ਰਹਿੰਦੇ ਹੈ।
ਹਾਂ ਬਾਈ, ਗੰਨੇ ਦੇ ਪੈਸੇ ਪੈ ਗਏ, ਹੁਣ ਨਹੀਂ ਦੱਬਦੇ।
ਹੁਣ ਨਹੀਂ ਦੱਬਦੇ ਕਹਿੰਦਾ ਪੈ ਕੇ ਗੱਲ ਹੈ।
ਹਾਂ, ਉਹ ਲਾ ਲਾਸਟ ਪਰਚੀ ਦੇ ਰਹਿੰਦੇ ਨਹੀਂ ਪਏ,
ਇਹਦਾ ਕਟੌਤੀ ਦਾ ਨਹੀਂ ਭਾਈ ਹਾਜ਼ਰ, ਜਿਹੜੇ ਰਹਿੰਦੇ ਤੇ ਪੈਸੇ ਉਹ ਪੂਰੀ ਪੇਮੈਂਟ ਪੈ ਗਈ ਹੋਣੀ ਉਹਨਾਂ ਨਾ।
ਹੂੰ।
ਸ਼ੁਕਰ ਆ ਉਹੀ ਪੈ ਗਏ, ਕਟੌਤੀਆਂ ਦਾ ਕੋਈ ਨਹੀਂ।
ਤੇਰੇ ਕਿਆ ਬੱਚੇ ਦੇ ਰਹਿੰਦੇ ਤੇ ਪਿਛਲਿਆਂ ਦੇ
ਮੇਰੇ ਤਾਂ ਇੱਕ ਦੇ ਲਾਸਟ ਪਰਚੀ ਤਗੜੀ ਤੀ, ਇਹ ਸੱਠ ਹਜ਼ਾਰ ਰੁਪਏ ਦਾ ਮੇਰਾ ਉਹਦੇ ਉਹਦੇ ਕਰਕੇ ਮੇਰਾ ਥੋੜਾ ਜਿਹਾ ਹੱਥ ਵਿੱਚ
ਉਹ ਤਾਂ ਹੈਗੀ। ਚੱਲ ਆ ਗਏ ਵਧੀਆ, ਨਾਲੇ ਹੁਣ ਬੰਦੇ ਵਾ ਔੜ ਜੀ ਲੱਗੀ ਵੀ ਹੁੰਦੀ ਵਿਚਾਲੇ ਜੇ।
ਉਹ ਔੜ ਵੀ ਉਹਦੀ ਲੱਗੀ ਵੀ ਤੀ, ਮੈਂ ਲੈ ਬੈਠੇ ਘੋੜੀ, ਉਹਦੇ ਕਰਕੇ ਔੜ ਲੱਗ ਗਈ ਮੇਰੇ ਕੋਲ ਜ਼ਿਆਦਾ।
ਹੂੰ ਹੂੰ
ਹੁਣ ਬਸ ਸੈੱਟ ਹੋ ਗਿਆ ਕੰਮ, ਹੁਣ ਨਹੀਂ ਦੱਬਦੇ।
ਕਿਆ ਕਿੱਲੇ ਮਰੇ ਪਾਇਆ ਤੂੰ ਹੁਣ?
ਮੈਂ ਇੱਧਰ ਪਾਇਆ ਆ, ਉੱਧਰ ਚੱਲਿਆ, ਉਰੇ ਦੋ ਥੱਲੇ ਪਾ ਕੇ ਆਇਆ।
ਅਸੀਂ ਜਾਂ ਹੁਣ ਵਰਦੀ ਖੋਲਣੀ ਆ ਜਾਂ ਅਸੀਂ ਕੰਮ ਵਾਲੀ।
ਅਤੇ
ਆਹੋ ਹੁਣ ਤੂੰ ਪਾਇਆ ਕੰਮ ਨੂੰ ਵੇੜੇ, ਅਸੀਂ ਪਾਉਣ ਜਾਣਾ ਹੁਣ।
ਹੁਣ ਨਾ ਜਾਈ, ਹੁਣ ਉੱਥੇ ਨੀ ਜਾਣਾ ਨਾਲੇ ਕਹਿੰਦਾ ਟਾਈਮ ਵੀ ਹੋ ਗਿਆ।
ਕੀ? ਹਾਂ ਲੈ ਮੈਂ ਭੋਗ ਵੀ ਜਾਣਾ ਯਾਰ। ਚੱਲ ਠੀਕ ਹੈ, ਇਹਨੇ ਪਾ ਦੀ, ਇਹਨੇ ਪਾ ਦੇਣਾ
ਤੁਸੀਂ ਆਹੋ, ਇਹ ਦੱਬਦਾ ਨਹੀਂ। ਮੈਂ ਇਹਨੂੰ ਕੱਲ ਕਿਹਾ, ਮੈਂ ਤੂੰ ਮੇਰੇ ਨਾਲ ਪਵਾ ਦੇ ਤਿੰਨ ਥੱਲੇ, ਮੈਂ ਪਾਉਣੇ ਤਿੰਨ ਤੇਰੇ ਪਵਾਏ ਮੈਂ।
ਫੇਰ।
ਇਹ ਨਾ ਨੁੱਕਰ ਜੀ ਕਰੀ ਗਿਆ। ਮੈਂ ਕਿਹਾ ਚੱਲ ਮੈਂ ਤਾਂ ਪਾਏ ਆਉਣਾ ਆਪਣਾ ਫਿਰ, ਮੈਨੂੰ ਤਾਂ ਕੋਈ ਚੱਕਰ ਨਹੀਂ।
ਹਾਂ ਠੀਕ ਹੈ, ਹਾਂ
ਆਉਣੇ ਤਾਂ ਤਿੰਨ ਤਿੰਨੇ ਆ, ਜੋ ਦੋ ਲੱਗ ਜਾਵੇ, ਜੋ ਇੱਕ ਲੱਗ ਜਾਵੇ। ਕਹਿੰਦਾ ਨਹੀਂ, ਛੇ ਥੱਲੇ ਹੀ ਤੇ
ਠੀਕ ਹੈ, ਉਹ ਠੀਕ ਹੈ। ਜਿਹੜਾ ਟਾਈਮ ਨਾਲ ਕੰਮ ਹੋ ਜਾਣਾ ਨਾ ਵਧੀਆ।
ਅੱਜ ਵੀ ਉਹ ਚ ਹੋਰ ਕਿਆ
ਸਾਜਰੇ ਸਾਜਰੇ ਹੁਣ
ਹੈਂ। ਲੋਹਾ ਵੀ ਪਾਤਾ ਤਾ ਮੈਂ, ਬੂਸਟਰ ਵੀ ਪਾਤਾ ਤਾ, ਇੱਕ ਜਿੰਕ ਵੀ ਪਾਤੀ।
ਦੋ ਟੋਟੇ ਪਾ ਕੇ ਆਏ ਹੁਣ।
ਹਾਂ, ਮੈਂ ਉੱਧਰ ਪਾਉਣਾ ਹੈ।
ਹੁਣ ਕਿਆ ਪਾਉਣਾ ਤੈਂ?
ਮੈਂ ਇਹਨੂੰ ਉਹੀ ਪੁੱਛਦਾ ਵੀ ਲਾ ਉਹ ਯੂਰੀਆ ਪਾ ਕੇ ਆਉਣਾ ਉਹਦਾ ਧਾਨਾਂ 'ਚ ਉੱਧਰ।
ਹਾਂ
ਬੂਸਟਰ ਪਾ ਦੇ ਹੋਰ।
ਬੂਸਟਰ ਪਾ ਦੇਵਾਂ?
ਇਹ ਤਾਂ ਇੱਥੇ ਹਾਂ ਤੇਰੇ ਲੇਟ ਹੈ।
ਲੇਟ ਆ ਬੂਸਟਰ ਨੇ ਵੀ ਤਾਂ।
ਲੇਟ ਆ ਉਹ, ਇੱਕ ਥੱਲੇ ਵਾਲਾ ਹੀ ਆ ਜ਼ਿਆਦਾ।
ਠੀਕ ਹੈ,
ਉਹਨੂੰ ਵੀ ਨਾ ਚਾਚੇ ਜਿਹੜੀ ਇੱਕ ਚਾਰ ਸੌ ਇਕਹੱਤਰ ਤੀ, ਉਹ ਪਨੀਰੀ ਹੋ ਗਈ ਸੀ ਲੇਟ, ਉਹ ਹੋ ਗਈ ਸੀ ਪੱਕੜ ਜੀ।
ਹਾਂ ਅੱਛਾ
ਮੈਂ ਵਢਾ ਕੇ ਤਾਂ ਲਵਾਤੀ, ਉਹ ਕਿਤੇ ਕਿਤੇ ਡੱਕਾ ਨਾ ਉਹਨੇ ਉੱਪਰ ਬਹੁਤ ਕੱਢ ਲਏ ਤੇ ਇੱਕ ਇੱਕ ਡੱਕਾ ਉੱਪਰ ਕੱਢ ਲਿਆ ਤਾ।
ਅੱਛਾ ਹਾਂ
ਫਿਰ ਉਹਨੇ ਜਿਹੜੇ ਹੱਥ ਵੀ ਤਾਂ ਆਏ ਸੀ, ਕਿਆ ਪਾਇਆ ਤਾ ਉਹ, ਕਿਆ ਕਹਿੰਦਾ ਤਾ ਯਾਰ, ਸਾਫਾ ਸੂਫਾ ਪਤਾ ਨਹੀਂ ਕਿਆ, ਉਹ ਲਿਆ ਕੇ ਪੰਮੇ ਨੇ ਦੱਸਿਆ ਤਾ, ਉਹ ਪਾਇਆ, ਉਹਦੇ ਨਾਲ ਸੈੱਟ ਹੋ ਗਏ, ਹੁਣ
ਹੂੰ।
ਹੂੰ
ਬਰਾਬਰ ਹੋ ਗਏ ਧਾਨ। ਹੁਣ ਮੈਂ ਕਿਹਾ ਫੇਰ ਇਹ ਪਾਉਣਾ ਮੈਂ, ਹੁਣ ਇੱਕ ਹੋਰ ਪਾਇਆ ਤਾ ਮੈਂ ਉਹਦਾ, ਇਹ ਕਹਿੰਦਾ ਬੂਸਟਰੇ ਪਾ ਦਿੰਦੇ ਫਿਰ।
ਮੋਟਰ ਪਾ ਦੇ, ਬੂਝਾ ਵੀ ਕਰ ਲੂਗੀ ਨਾਲ। ਠੀਕ ਹੈ,
ਹਾਂ, ਦੂਜਾ ਇੱਕ ਮੂੰਗੀ ਵਾਲਾ ਖੇਤ ਆ, ਹਰਿਆਈ ਬਹੁਤ ਛੇਤੀ ਮਾਰੀ ਉਹਨੇ।
ਹਰਿਆਈ ਦਾ ਮਾਨ ਤੇ ਹਰੀ ਖਾਦ ਬਣੀ ਵੀ ਉਹਦੇ ਚ।
ਹਾਂ, ਹਰੀ ਖਾਦ ਕਰਕੇ ਹਰਿਆਈ ਤਾਂ ਤੀਏ ਤੀਏ ਦਿਨ ਡੱਕਾ ਐ ਸਿੱਧਾ ਹੁਣ ਲਾਤਾ, ਦੇਖ ਲੈ ਐਨ ਪੂਰਾ।
ਅੱਛਾ, ਬੂਟੇ ਬਾਈ ਸਾਰੇ ਚੱਕ ਹੋ ਗਏ ਜਿਹੜੇ ਕਿਹਾ ਤਾਂ ਬੰਦੇ ਲਾਉਣੇ ਵਾਲੇ ਲੈ ਗਏ, ਕੋਈ ਨਹੀਂ ਹੈਗਾ।
ਲੈ ਕੇ ਬਚਿਆ ਨਹੀਂ ਕੋਈ ਵੀ।
ਸਰ ਜੀ ਨੂੰ ਪੁੱਛਿਆ ਮੈਂ ਹੁਣ ਹੈਗਾ ਇੰਨੇ ਕੁ ਪਏ ਆ, ਕਹਿੰਦਾ ਉਹ ਚਲੇ ਗਏ ਸਾਰੇ, ਸਭ ਲੈ ਗਏ।
ਹਾਂ, ਉਹ ਮੈਂ ਸਮਾਂ ਲੈ ਕੇ ਜਾਣੇ ਤੇ ਕੱਲ ਯਾਰ ਉੱਧਰ ਨੂੰ ਲੰਘ ਗਿਆ ਮੈਂ, ਕਿੱਥੇ ਲਿਜਾ ਹੋਏ ਆ ਕੱਲ।
ਤੂੰ ਲੈ ਗਿਆ ਨਹੀਂ ਪਹਿਲਾਂ? ਤੇ ਤੇਰੇ ਜਾਏ ਨਹੀਂ ਹੋਣੇ, ਤੇ ਤੇਰੇ ਜਾਏ ਤਾਂ ਤੂੰ ਸਾਨੂੰ ਕਹਿੰਦਾ ਸੀ ਰੱਖ ਦੇ ਚੱਕ ਕੇ।
ਉਹ ਮੈਂ ਉੱਥੇ ਨਹੀਂ ਜਾਣਾ ਤਾ। ਉਹ ਮੈਂ ਮਾਸਾ ਨੂੰ ਕਿਹਾ ਵਾ ਤਾਂ ਹੈਗਾ ਤਾਂ, ਮੈਂ ਕਿਹਾ ਲੈ ਕੇ ਮੈਂ ਉੱਦਣ
ਲੈ ਉੱਥੇ ਤਾਂ ਬਾਈ ਪੂਰੇ ਮਸੀ ਹੋਏ ਆ ਦੋ ਤਿੰਨ ਦਿਨ ਚ, ਤਿੰਨ ਦਿਨ ਤੇ ਹੁਣ ਵਿਚਾਲੇ।
ਜਿੱਦਣ ਉੱਥੇ ਬੈਠੇ ਤੇ ਆਪਾਂ, ਜਿੱਦਣ ਤੁਸੀਂ ਲੈ ਕੇ ਆਏ ਆ ਇਹ, ਉੱਦਣ ਮੈਂ, ਹਾਂ ਮੈਂ ਉੱਦਣ ਮੈਂ ਕਹੀ ਗਿਆ, ਮੈਂ ਕਿਹਾ ਮੈਂ ਚੱਕ ਲਿਆ, ਮੈਂ ਕਹਿੰਦਾ ਨਾ ਨਾ ਸਵੇਰੇ ਲੈ ਜੀ।
ਹਾਂ, ਇਹਦਾ ਰਾਤ ਹੀ ਚੱਕ ਹੋਈ ਉਦਣ।
ਸਵੇਰੇ ਗਿਆ ਹੋਇਆ, ਪਹਿਲਾਂ ਉੱਧਰ ਮੀਂਹ ਆਉਣ ਲੱਗ ਗਿਆ, ਉੱਧਰ ਲੈਂਟਰ ਪੈਣਾ ਅੱਜ ਉੱਥੇ ਸੈਲਰ 'ਚ।
ਹੂੰ ਅੱਛਾ, ਉਹ ਕਾਹਦਾ ਪਾਉਣਾ ਲੈਂਟਰ ਤੁਸੀਂ ਅੱਜ?
ਕੋਠੀ ਬਣਾਤੀ, ਦੋ ਕਮ ਦਫ਼ਤਰ, ਦੋ ਕਮਰੇ ਬਣਾਤੇ, ਇੱਕ ਦਫ਼ਤਰ।
ਸਾਈਡ ਪਰ ਦਫ਼ਤਰ ਯਾਰ ਜਾਣਾ ਹੈ ਅੱਜ, ਮੈਨੂੰ ਘੁਮਾ ਕੇ ਲਿਆਈ ਸ਼ਾਮ ਨੂੰ।
ਸ਼ਾਮ ਨੂੰ ਚੱਲੂ ਨਾਲ ਉੱਪਰ ਚੜਾ ਕੇ ਦਿਖਾਊਂਗਾ ਤੈਨੂੰ।
ਨਾ ਮੈਂ ਹੁਣ ਨਾ ਕਈ ਦਿਨ ਹੋ ਗਏ ਮੈਨੂੰ, ਮੈਂ ਕਹਿੰਦਾ ਆਪਾਂ ਜਿੱਦਣ ਸੂਰ ਦੇਖਣ ਗਏ ਤੇ ਉੱਥੇ ਸਿੱਧਾ ਗਿਆ ਜਾਂ ਤਾਂ ਕੁਝ ਵੀ ਨਹੀਂ ਹੈਗਾ ਉੱਥੇ।
ਹਾਂ, ਜਿੱਦੇ ਗਿਆ ਵਾ ਤੂੰ ਆ ਤਾਂ ਜਾਇਆ ਆ। ਅੱਜ ਤਾਂ ਕੱਲ ਕੱਲ ਪਰਸੋਂ ਅਸੀਂ ਪੈਪਾਂ ਰੱਖ ਕੇ ਆਏ ਆ ਉਹਦੇ ਵਾਲੀਆਂ, ਫਿਟਿੰਗ ਵਾਲੀਆਂ।
ਇਹ ਤਾਂ ਜਾਇਆ ਹੋਣਾ, ਮੈਂ ਨਹੀਂ ਗਿਆ ਉਧਰ ਨੂੰ। ਅੱਛਾ,
ਹੂੰ ਹੁਣ ਤਾਂ ਉਹ ਉਹਦੇ ਪਰ ਲੈਂਟਰ ਪੈਣਾ ਅੱਜ, ਉਹਦੇ ਕਰਕੇ ਮੈਂ ਕਿਹਾ ਸੱਜ ਸੱਜ ਰੇਹ ਪਾ ਦੇਵਾਂ, ਫਿਰ ਉੱਧਰ ਵੀ ਜਾਣਾ। ਉੱਧਰ ਗੱਗੇ ਨੇ ਹੀ ਫੋਨ ਕਰੀ ਜਾਂਦੇ ਆ।
ਜਾਣਾ ਉਧਰ ਨੂੰ ਵੀ ਜਾਣਾ ਯਾਰ।
ਆਹ ਕਰਾਤਾ ਬਿਜਲੀ ਵਾਲਾ ਕੰਮ ਦੇਖ ਲਾ,
ਮੈਂ ਤਾਂ ਕੱਲ ਕਹਿ ਤਾ ਵੀ ਇੱਥੇ ਲੋਟ ਆਉਣਾ ਭਾਈ, ਠੀਕ ਨਹੀਂ ਗੱਲ?
ਕੱਲ ਕਰਾਏ ਨਾ ਤਾਂ। ਹਾਂ,
ਲੋਟ ਆ ਇੱਥੇ। ਕਦ ਕਹਿੰਦੇ ਆ ਹੁਣ?
ਹੁਣ ਉਹ ਕਹਿੰਦਾ ਆਹ ਹਫ਼ਤੇ ਦੇ ਵਿੱਚ ਵਿੱਚ ਲਾ ਦੂੰਗਾ।
ਠੀਕ ਹੈ, ਠੀਕ ਆ ਫਿਰ।
ਪਹਿਲਾਂ ਵੀ ਗਈਆਂ ਵੀ ਤੇ ਐਪਲੀਕੇਸ਼ਨ ਯਾਰ ਕੋਈ ਚੱਕਣ ਨਹੀਂ ਚੱਕਦਾ ਤਾਂ ਮੈਂ ਤਾਂ ਕੱਲ ਕੱਲ ਹੋ ਗਿਆ ਅੱਕ ਕੇ, ਮੈਂ ਤਾਂ ਕੱਲਾ ਕੱਲਾ ਘਰ ਤੇ ਹੀ ਕੱਢ ਲਿਆ, ਫਿਰ ਸਰਪੰਚ ਕੋਲ ਗਿਆ।
ਉਹ ਮੂਹਰੇ ਹੋਣਾ ਪੈਂਦਾ ਬਾਈ, ਮੂਹਰੇ ਹੋਣੇ ਵਾਲੇ ਨੂੰ ਕਹੀ ਜਾਂਦੇ, ਜੇ ਬੰਦਾ ਮੂਹਰੇ ਹੋ ਜਾਵੇ ਫੇਰ ਕਹੀ ਜਾਂਦੇ ਆ ਇਹ ਤਾਂ ਇਹ ਤਾਂ ਪੈਸੇ ਖਾ ਕੇ ਹੋਣੇ ਆ, ਇਹ ਤਾਂ ਐਂ ਤਾਂ ਨੱਠੇ ਫਿਰਦੇ ਆ, ਇਹ ਤਾਂ ਐਂ ਕਰਦੇ ਆ, ਹੈ ਕਿ ਨਹੀਂ?
ਹਾਂ ਵੀ ਕੋਈ ਖਾਣਾ ਇਹਨਾਂ ਨੂੰ। ਉਹ ਚੱਲ ਕੋਈ ਨਹੀਂ। ਆਹ ਹੁਣ ਯਾਰ ਚਾਚੇ ਏਸੀ ਲਵਾਇਆ, ਇੱਕ ਦਿਨ ਨਹੀਂ ਮੈਂ ਪੈ ਕੇ ਦੇਖਿਆ।
ਹਾਂ, ਸਾਰਿਆਂ ਦੀ ਇਹੀ ਹਾਲ ਹੈ ਇੱਧਰ ਨੂੰ।
ਏਸੀ ਛੱਡ ਦੇ, ਪੰਮੇ ਨਾਲ ਤਾਂ ਠੀਕ ਆ, ਮੋਰੇ ਆ।
ਪੰਮੇ ਨਾਲ ਦੇ ਮੂਹਰੇ ਯਾਰ ਘਰ ਹੈ, ਹੁਣ ਉੱਧਰ ਲੋੜ ਬਾਜੇ ਨਾ ਹੁਣ।
ਗੱਗੇ ਦਾ ਵੀ ਨਹੀਂ ਚੱਲਦਾ।
ਨਾਲੇ ਸੌ ਦਾ ਟ੍ਰਾਂਸਫਰ ਮੈਂ ਉਹ ਉਹ ਉੱਥੇ ਵੀ ਇੱਥੇ ਕਾਹਦੇ ਰੱਖੂਗੇ ਕਹਿੰਦੇ
ਕਿਹੜਾ ਉਹ ਵੀ ਸੌ ਦਾ, ਹੁਣ ਸੌ ਦਾ ਹੀ ਕਿਹਾ ਪਿਆ ਉਹਨੂੰ, ਦੇਖਦੇ ਬਾਕੀ।
ਸੌ ਦਾ ਹੀ ਵਧੀਆ ਘਰ, ਵਧੀਆ ਜਾਂਦੇ ਜੁੜੇ ਹੋਈ ਜਾਂਦੇ ਆ।
ਹੁਣ ਆਏ ਆ ਵਧੀਆ ਏਸੀ ਤਾਂ ਹਰੇਕ ਘਰ ਹੁੰਦਾ ਹੀ ਆ, ਇੱਕ ਦੀ ਜਗ੍ਹਾ ਦੋ ਹੀ ਹੋਣੇ ਸੀ।
ਏਸੀ ਰੇਕ ਦੇ ਘਰ ਹੋ ਗਏ, ਏਸੀ ਵੀ ਸੌ ਦਾ ਹੀ ਚਾਹੀਦਾ, ਸੌ ਦਾ ਚਾਹੀਦਾ ਹੁਣ ਘੜੀ ਘੜੀ ਨਾਲੋਂ, ਠੀਕ ਨਹੀਂ?
ਕਿਹਾ ਤਾਂ ਹੈਗਾ, ਹੁਣ ਦੇਖੋ ਬਾਕੀ। ਹੁਣ ਕਹਿੰਦਾ ਤਾਂ ਹੈਗਾ।
ਇੱਥੇ ਦਾ ਤੇਰਾ ਇੱਥੇ ਦਾ ਬਾਈ ਲੋਟ ਆ ਜਾਣਾ ਕੰਮ, ਇੱਧਰ ਤੇ ਬਹੁਤ ਲੋਟ ਆਉਣਾ, ਕੋਈ ਖੰਭਾ ਨਹੀਂ ਕੱਢਣਾ ਪੈਣਾ, ਕੁਛ ਨਹੀਂ ਕਰਨਾ ਪੈਣਾ।
ਬੰਦਾ ਬਹੁਤ ਵਧੀਆ ਚਾਚੇ, ਮੁੰਡਾ ਜਿਹਾ ਨਵਾਂ ਜਿਹੜਾ ਆਪਣਾ ਜਈ ਤੇ ਉੱਪਰ ਅਫਸਰ ਆਪਣੇ ਉੱਥੇ ਆਇਆ ਵਾ ਉਦੋਂ ਸੈਲਰ।
ਵਧੀਆ ਯਾਰ ਕੰਮ ਕਿਹੜਾ। ਹੂੰ
ਕਾਲੇ ਚਾਚੇ ਨੂੰ ਪੁੱਛੀ, ਉਹ ਮੈਨੂੰ ਕਹਿੰਦਾ ਆੜੀ ਡਰਦੇ ਕਾਹਤੇ ਆ ਤੁਸੀਂ, ਐਪਲੀਕੇਸ਼ਨ ਤਾਂ ਲੈ ਕੇ ਆ ਜਾਓ ਮੇਰੇ ਕੋਲ, ਇੰਨਾ ਕੁ ਤਾਂ ਕਰੇ ਸਕਦੇ ਆ।
ਹੂੰ ਹੂੰ
ਕਹਿੰਦਾ ਆ ਕੇ ਕਹਿੰਦਾ ਤੁਹਾਨੂੰ ਦੂਏ ਦਿਨ ਲਵਾ ਦੂੰਗਾ। ਹੋਰ ਦੱਸ, ਉਹੀ ਗੱਲ ਹੋਈ, ਉਹਨੇ ਦੇਖ ਲਾ ਸਵੇਰੇ ਜਦੋਂ ਸ਼ਾਮ ਨੂੰ ਬੰਦਾ ਭੇਜਤਾ ਨਾਲੇ।
ਹਾਂ ਬਸ ਠੀਕ ਹੈ। ਆਹੋ ਆ ਫਿਰ ਤੇ ਕੱਲ ਸ਼ਾਮ ਨੂੰ।
ਕੱਲ ਉਹ ਕਹਿੰਦੇ ਸਾਨੂੰ ਜਗ੍ਹਾ ਦਿਖਾ ਦਿਓ, ਫਿਰ ਜਗ੍ਹਾ ਜੁਗਾ ਦੇਖ ਗਿਆ ਹੋਣਾ, ਉਹ ਕਹਿੰਦਾ ਐਸਟੀਮੇਟ ਲਾ ਗਏ ਆਪਣਾ।
ਹੂੰ ਹੂੰ ਹਾਂ
ਉਹ ਕਹਿੰਦੇ ਹੁਣ ਸਮਾਨ ਹੀ ਲੱਦ ਲਈ ਆਪਣਾ ਲੈ ਆਈ।
ਬਸ ਠੀਕ ਹੈ ਫਿਰ, ਠੀਕ ਆ।
ਮੈਂ ਕਿਹਾ ਚੱਲ ਕੋਈ ਨਾ।
ਹੁਣ ਸਾਰੇ ਪਿੰਡ ਦੇ ਆਲੇ ਦੁਆਲੇ ਟ੍ਰਾਂਸਫਾਰਮ ਚਾਰ ਹੋ ਜਾਣੇ, ਕਿਸੇ ਦੀ ਲਾਈਟ ਘਟਣੀ ਨਹੀਂ, ਕਿਸੇ ਦੀ ਵਧਣੀ ਨਹੀਂ, ਠੀਕ ਨਹੀਂ ਗੱਲ?
ਚਾਰ ਹੋ ਜਾਣੇ ਹੁਣ ਸੈੱਟ ਆ।
ਐ ਫੁੱਲ ਲਾਈਟ ਰਹੂਗੀ।
ਯਾਰ ਹੁਣ ਰਿਸ਼ਤੇ
ਹੁਣ ਤਾਂ ਸ਼ਾਮ ਨੂੰ ਸਾਲੀ ਇੱਕ ਸੌ ਸੱਠ ਹੈ ਨਾ, ਸੱਤਰ ਸੌ ਤੇ ਸੱਠ ਵੀ ਨਹੀਂ ਆਉਂਦੀ ਹੋਣੀ। ਮੈਂ ਕਹਿੰਦਾ ਇੱਕ ਸੌ
ਸੱਠ ਕਿੱਥੇ, ਸਾਡੇ ਤਾਂ ਨੱਬੇ ਨੱਬੇ ਚਾਹੀਦੇ ਥੱਲੇ ਹੀ।
ਨੱਬੇ ਤੋਂ ਵੀ ਥੱਲੇ, ਸੌ ਤੋਂ ਵੀ ਥੱਲੇ ਵਾ ਫਿਰ ਤਾਂ ਦੀਵਾ ਹੀ ਬਾਲ ਲਓ।
ਹਾਂ ਹਾਂ ਤੁਹਾਨੂੰ ਦੱਸਦਾ ਤਾਂ ਹੈਗਾ, ਇੱਕ ਦਿਨ ਰਿਸ਼ਤੇਦਾਰ ਆ ਗਏ, ਉਹ ਨਿਆਣੇ ਛੋਟੇ ਏਸੀ 'ਚ ਰਹਿੰਦੇ ਤੇ ਉਹ ਕਹੀ ਏਸੀ ਚਲਾ ਦੇ, ਮੈਂ ਚਲਾਵਾਂ ਕਿਆ, ਤੁਹਾਨੂੰ ਕਿਆ ਦੱਸਾਂ, ਇਹ ਕੜਕੜ ਕਰਕੇ ਜਦੇ ਬੰਦ, ਉਹ ਗਾਹਾਂ ਉਹਨੇ ਉਹ ਸਾੜਤਾ ਸਟੈਪਲੇਜਰ।
ਹੂੰ ਹੂੰ ਪੱਖੀਆਂ ਫੜਾ ਲੈਣੀ ਤੇ ਕੱਢ ਕੇ ਪਹਿਲੀਆਂ ਸੰਦੂਖ ਮਾਂ ਤੇ।
ਫਿਰ ਮੈਂ ਉਹੀ ਬੰਦ ਕਰਤਾ ਜੀ, ਲਾਈਟ ਬੰਦ ਕਰਕੇ ਇਨਵੇਟਰ ਪਰ ਪੱਖੇ ਚਲਾਏ ਤਾਂ ਤੇ ਚੱਲੇ ਪੱਖੇ।
ਆਹੋ ਫਿਰ ਜੇ ਲਾਈਟ ਹੁਣ ਭਾਈ ਬਹੁ ਉਹ ਚੱਕਰ ਪਤਾ ਕਿਆ ਹੁਣ ਰੇਹ ਘਰ ਏਸੀ ਹੋ ਗਿਆ, ਸਮਝਿਆ?
ਪੱਖੇ ਨਹੀਂ ਚੱਲਦੇ, ਟੋਕੇ ਵਾਲੀ ਮਸ਼ੀਨ ਉਹ ਨਹੀਂ ਚੱਲਦੀ ਸਾਡੇ। ਉਹ ਫਿਰ ਇੱਕ ਹੋਰ ਆ, ਚੱਲ ਇਹ ਤਾਂ ਛੱਡ ਤੂੰ ਵੀ, ਚੱਲ ਥੋੜੇ ਬਹੁਤੇ ਕੱਟ ਹੋ ਜਾਂਦੀ ਆ।
ਇਹ ਐਸੋ ਮੀਂਹ ਨਹੀਂ ਪਏ, ਗਰਮੀ ਜ਼ਿਆਦਾ ਤੀ, ਏਸੀ ਵੱਧ ਗਏ ਹੈ ਕਿ ਨਹੀਂ?
ਇਹ ਗੱਲ ਹੈ। ਨਹੀਂ ਮੈਂ ਕਿੱਥੇ ਲਵਾਉਣਾ ਤਾਂ, ਮੈਂ ਵੀ ਮੰਮੀ ਦੇ ਆਪਰੇਸ਼ਨ ਕਰਕੇ ਏਸੀ ਲਵਾ ਬੈਠਿਆ। ਮੈਂ ਚੱਲ ਘਰਾਂ ਉਹ ਫੇਰ ਆਪਾਂ ਤਾਂ ਚਾਚੇ ਬਾਹਰ ਫਿਰ ਕੇ ਲੰਘ ਵੀ ਜਾਂਦਾ ਏ, ਘਰ ਦਾ ਇਕੱਲਾ।
ਉਹ ਚਾਹੀਦਾ ਵੀ ਹੈਗਾ, ਬੰਦਾ ਘੜੀ ਘੰਟਾ ਆਰਾਮ ਕਰ ਲੈਂਦਾ ਸਵਾਰ ਕੇ। ਗੁੱਸਾ ਆਉਂਦਾ ਬਹੁਤ ਜਾਂ ਰਾਤ ਨੂੰ ਲਾਈਟ ਨਾ ਜਾਂਦੀ ਨੱਠ, ਪੱਖੇ ਮਾ ਵੀ ਗਰਮੀ ਆਈ ਜਾਂਦੀ ਹੈ ਨਾ, ਬੰਦਾ ਕੋਠੇ 'ਤੇ ਬੈਠ ਖੜਨੇ ਜੋਗਾ ਨਾ ਹੇਠਾਂ ਜਾਂ ਹਵਾ ਹੀ ਚੱਲਦੀ, ਫਿਰ ਗੁੱਸਾ ਹੀ ਆਈ ਜਾਂਦਾ ਸਾਲਾ, ਹੈ ਕਿ ਨਹੀਂ?
ਹਾਂ ਏਸੀ ਉਹੀ ਕੰਮ ਕਰਿਆ ਫਿਰ ਮੈਂ,
ਕਮਾਉਂਦੇ ਵੀ ਇਹੀ ਕੰਮ ਖਾਤਰ ਹੈ। ਅੱਜ ਤਾਂ ਮੁੰਡਾ ਸੱਚੀ ਦੇ ਪਾ ਗਿਆ, ਪੂਰਾ ਕੰਮ ਆ।
ਕੰਮ ਤਾਂ ਕਰੀ ਜਾਣਾ।
ਰੇ ਤਾਂ ਸਾਰਾ ਤਾਂ ਆਵੇ ਪਾਇਆ, ਭਈਆਂ ਤੋਂ ਨਹੀਂ ਪਾਇਆ, ਵਾ ਆਪੇ ਪਾਉਣਾ ਚਾਹੀਦਾ।
ਹਾਂ ਨਾ ਨਾ ਬਈ ਇਹਦੇ ਦੋ ਦਿਹਾੜੇ ਲਵਾਈਆਂ, ਜਿੱਦਣ ਜਾੜ ਜਾ ਦੁਖਦੀ ਤੇ ਉਦਣ ਉਹ ਵੀ ਕੱਖ ਕਢਾਉਣ ਨੂੰ ਲਾ ਲਿਆ ਨਾਲ ਮੈਂ।
ਠੀਕ ਹੈ।
ਮੈਂ ਚੱਲ ਕੱਖ ਕੱਢਦੇ, ਹੁਣ ਇੱਕ ਕਿੱਲੇ ਹੀ ਕੱਖ ਹੈਗਾ ਏ, ਉਹ ਵੀ ਕਿਤੇ ਕਿਤੇ ਹੀ ਆ।
ਹੂੰ
ਤਾਂ ਅੱਗੇ ਮੈਂ ਕਿਹਾ ਜਿੱਕਣਾ ਆਹ ਬੂਝਾ ਜਿਹਾ ਨਿਕਲਿਆ ਪਿਆ, ਐਂ ਨਿਕਲਿਆ ਪਿਆ ਫਿਰ ਦਿਖੀ ਜਾਂਦਾ, ਉਹ ਦਿਖਦਾ ਨਹੀਂ ਹੈਗਾ ਫਿਰ।
ਹੂੰ ਠੀਕ ਹੈ,
ਹੁਣ ਉਹ 'ਚ ਕੱਖ ਕੱਢਣੇ ਰਹਿ ਗਿਆ, ਉਹ ਕੱਢ ਦੇਣਾ।
ਠੀਕ ਹੈ। ਬੇਲ ਦੀ ਗੌਰ ਰੱਖੀ, ਬੇਲ ਤਾਂ ਨਹੀਂ ਹੈਗੀ ਇੱਧਰ ਗੰਨੇ ਗੁੰਨੇ ਦੀ ਨਿਗਾਹ ਰੱਖੀ ਸਾਲੀ ਬਹੁਤ ਇਹਦਾ ਰਲਜਾਉਂਦੀ ਬੰਦੇ ਨੂੰ
ਗੰਨੇ 'ਚ ਨਹੀਂ, ਉਹ ਮੈਂ ਆਹ ਆਹ ਵੱਟ ਪਰ ਵੀ ਦੇਖੀ, ਇੱਧਰ ਵੀ ਸਾਡੇ ਨਹੀਂ ਹੈਗੀ, ਜੱਗੇ ਦੇ ਹੈਗੀ ਥੋੜੀ ਥੋੜੀ।
ਐ ਖੇਤਾਂ 'ਚ।
ਹਾਂ ਪਰਲੀ ਸਾਈਡ ਤੇ ਆ
ਫਿਰ ਉਹਨੂੰ ਕਹੇ ਗੌਰ ਕਰ ਇਹਦੀ,
ਉਹਦੇ ਹੈਗੀ, ਮੇਰੇ ਨਹੀਂ ਹੈਗੀ ਬੇਲ।
ਦੇਖ ਲਵੇ ਮਾੜਾ ਜਿਹਾ ਘੁੰਮ ਕੇ, ਨਹੀਂ ਜੇ ਛੱਡਣਾ ਜੇ ਇਹਨੇ
ਉਹ ਉਹ ਗੰਨੇ 'ਚ ਰੇਹ ਪਵਾਉਣਾ ਮੈਂ, ਉਹ ਤੇ ਦਲੀਪ ਤੇ ਹੀ ਪਵਾ ਦੇਵਾਂ
ਤੂੰ ਥੋੜੀ ਲਾ ਦੀ ਜੇ ਵਿੱਚ ਹੈਗਾ ਕੁਛ ਮਾੜਾ ਮੋਟਾ ਬੇਲ ਬੂਲ ਥੱਲੇ ਰਹਿ ਜਾਣਾ, ਥੱਲੇ ਦੇ ਕੰਮ ਕਰ ਜਾਣਾ ਉਹਨੇ, ਫਿਰ ਲੋਟ ਆ ਕੰਮ
ਨਾ, ਉਹ ਤਾਂ ਪਵਾਉਣਾ ਹੀ ਆ। ਹਾਂ ਨਹੀਂ ਉਹ ਤਾਂ ਠੀਕ ਆ, ਦਲੀਪ ਨੇ ਹੀ ਪਾ ਦੂੰਗੇ ਉਹਦੇ ਕੋਲ ਜਾ।
ਪਾ ਦੂੰਗੇ। ਦਲੀਪ ਨੂੰ ਪੁੱਛ ਲੈ, ਇਹਨੂੰ ਪਤਾ ਹੋਣਾ ਕਿੰਨਾ ਲੈ ਕੇ ਟੋਟਾ ਸੀ ਫਿਰ ਉਦੋਂ ਉਹ ਹੈ ਸੌ ਰੁਪਏ ਠੀਕ ਆ ਗੰਨੇ 'ਚ,
ਸੌ ਰੁਪਈਆ, ਸੌ ਰੁਪਈਆ।
ਉਹ ਬਾਈ ਗੰਨੇ 'ਚ ਊਂ ਵੀ ਪੱਛ ਲੜਦੇ ਆ,
ਉਹ ਵੀ ਤਾਂ ਸੱਠ ਸੱਤਰ ਲੈਂਦੇ ਆ ਉਹ, ਸੌ ਨੂੰ ਗੰਨੇ ਮੈਂ ਠੀਕ ਆ ਯਾਰ। ਪਾਛੇ ਪਤਾ ਕਿੰਨੇ ਮੂੰਹ ਲਾਉਂਦੇ ਆ, ਉਹਦਾ ਨਾ ਜਾਲੀਆਂ ਜੂਲੀਆਂ ਮੂੰਹ ਪਰ ਲਾ ਲੈਂਦੇ ਆ।
ਬਹੁਤ ਬੁਰਾ ਹਾਲ ਹੁੰਦਾ ਉਹਦਾ, ਪੂਰੀ ਐਨ ਬਾਦੀ ਪਾ ਕੇ ਫੇਰ ਪੜਦੇ ਆ
ਹਾਂ ਇੱਕ ਪਿੰਡਾ ਬਹੁਤ ਆ ਥਲੀਆਂ ਗਰਮੀ ਕਰਕੇ ਇਸੋਂ ਪਿੰਡਾ ਬਹੁਤ ਆ ਗੰਨੇ 'ਚ ਦੇਖ ਲਈ, ਬਾਜਰੇ 'ਚ ਦੇਖ ਲਈ, ਚਰੀ 'ਚ ਦੇਖ ਲਈ, ਪਿੰਡਾਂ ਊਂ ਨਹੀਂ ਹੈਗੀਆਂ, ਉੱਪਰ ਫਿਰੀ ਜਾਣਾ ਬਸ ਉਹਨਾਂ ਨੇ, ਇਹਦਾ ਫਰਕ ਬਹੁਤ ਪੈਂਦਾ।
ਵਿੱਚ। ਹੂੰ ਆਹੋ ਐਵੇਂ ਕੋਈ ਲੜ ਲੁੜ ਗਈ ਫਿਰ ਦੇਖੀ ਜਾਉਂਗੇ ਅੱਖਾਂ ਸਜਾ ਕੇ।
ਹੂੰ
ਹੈਂ ਨਾ ਰੇਹ ਦਾ ਮੈਂ ਉੱਤੇ ਹੀ ਪਾਉਣਾ ਯਾਰ, ਮੇਰੇ ਵੀ ਸੈੱਟ ਜਿਹਾ ਨਹੀਂ, ਇਕੱਲੇ ਬੰਦੇ ਦਾ ਪੈਂਦਾ ਨਹੀਂ।
ਹੋਰ ਕਿਆ। ਮੈਂ ਕਿਹਾ ਬਾਈ ਕਹਿੰਦਾ ਯਾਰ ਤੁਸੀਂ ਤੁਸੀਂ ਕਹਿੰਦਾ ਝੁੰਗੀ ਵਿਚਾਲੇ ਖੜਾਈ ਵੀ, ਮੈਂ ਕਿਆ ਕਰੀਏ ਸਾਲਾ ਕੰਮ ਹੀ ਨਹੀਂ ਲੋਟ ਆਉਂਦਾ ਹਾਲੇ, ਮੈਂ ਇਹਨੂੰ ਕਰੂੰਗੇ ਲੋਟ ਹੁਣ।
ਉਹ ਦੇਖ ਲੈ ਆਪਾਂ ਨੇ ਜੀਰੀਆਂ ਵੀ ਲਾ ਦਿੱਤੀਆਂ, ਜੀਰੀਆਂ ਦਾ ਕੰਮ ਵੀ ਨਿਬੜ ਗਿਆ, ਪਰ ਭੱਜ ਨੱਠ ਰੋਜ਼ ਹੀ ਰਹਿੰਦੀ ਆ,
ਹਾਂ ਹਾਂ ਉਹ ਤਾਂ ਬਾਈ ਰਹਿਣੀ ਰਹਿਣੀ ਹੈ, ਜਿਹਦੇ ਕੋਲ ਚਾਰ ਡੰਗਰ ਹੈ ਉਹਨੂੰ ਟਾਈਮ ਨਹੀਂ ਹੈਗਾ, ਸਮਝਿਆ ਗੱਲ?
ਉਹਨੂੰ ਨੀ ਟਾਈਮ ਹੈਗਾ।
ਉਹਨੇ ਡੰਗਰਾਂ ਨਾਲ ਲਿਆ ਰੱਖਣਾ ਉਹ
ਜੇ ਦਿੰਦਾ ਹੁੰਦਾ ਉਹਨੇ ਚੱਕ ਕੇ ਲੈ ਜਾਣੇ ਤੇ ਕਿਧਰੇ ਨੂੰ, ਉਹਨੇ ਤਾਂ ਉਹਨੂੰ ਗੱਦੀ ਪਵਾਤੀ ਤੀ ਹੈਂ, ਨਾਲੇ ਯਾਤਰਾ ਵੀ ਨਾਲੇ ਆ ਵੀ ਪਾ ਦੇਣੀ ਤੀ।
ਲਾ ਉਹਨੂੰ ਫੇਰ ਕਰਾ ਦੇਣੀ ਦੀ ਯਾਤਰਾ ਫਿਰ ਕਿਧਰੇ ਦੀ ਉਹਨੇ ਆ ਵੀ ਪਾ ਦੇਣੀ ਸੀ।
ਉਹਦਾ ਹਿੰਮਤ ਹੀ ਬਹੁਤ।
ਮੈਂ ਤਾਂ ਉਦੋਂ ਕਿਹਾ ਤਾਂ ਮੈਂ ਦੂਈਓ ਪਾ ਲਓ, ਮੈਂ ਟੀਨਾ ਦੇ ਮੰਨੇ ਨਹੀਂ ਹੈਗੇ, ਮੈਂ ਟੀਨਾ ਵਾਲੀ ਆ ਦਿੰਦੇ ਆ ਚੌਰਸ, ਇਹਦੀ ਮੈਂ ਟੀਨ ਖਰਾਬ ਬਹੁਤ ਹੁੰਦੀ ਹੈ।
ਕਿਹੜੀ ਵੀ ਗੋਲ ਟੀਨਾ ਵਧੀਆ।
ਚੌਰਸ ਮੈਂ ਟੀਨ ਲਾਈ ਵੀ ਸਮ ਸਮਝ ਚੌਰਸ ਨੂੰ ਟੀਨ ਲੱਗ ਜਾਂਦੀ ਹੈ। ਟੀਨ ਲਾਈ ਵੀ ਲੋਟ ਦੀ ਹਵਾ ਹੈ ਤਾਂ ਹਵਾ ਖੋ ਰਹੀ ਦਾ ਇਹ।
ਆਹੋ ਇਹਦਾ ਹਵਾ ਨੂੰ ਆ।
ਫੇਰ ਇਹ ਮੰਨੇ ਨਹੀਂ ਹੈਗੇ ਜਦ ਹੁਣ ਖਬਰੇ ਟੀਨ।
ਇਹ ਇਹਦਾ ਮਿਲੂਗੇ ਕਿੱਥੇ ਤੇ?
ਅੱਛਾ, ਇੱਕ ਤੈਨੂੰ ਮੈਂ ਗੱਲ ਦੱਸਦੀ, ਜਿਹੜੀ ਟੀਨ ਲਾਉਣੀ ਵੀ ਹੈ
ਟੀਨ ਚਾਚਾ ਤਪਣੀ ਜੀ ਬਹੁਤ, ਪਰ ਆਪਾਂ ਨੇ ਤਾਂ ਸਿਆਲ ਚ ਤਾਂ ਬਹਿਣਾ ਉਰੇ।
ਤਾਂ ਆਪਣੀ ਜੇ ਟੀਨ ਲਾਉਣੀ ਹੈ, ਇਹਦੇ ਖਾਨੇ ਬਰਾਬਰ ਹੈ। ਉਹ ਖਾਨੇ ਇਹਦੇ ਬਰਾਬਰ ਜੇ ਟੀਨ ਵੀ ਲਾਉਣੀ ਹੈ।
ਹਾਂ, ਫਿਰ ਟੇਪਰ ਵੱਢ ਹੋ ਜਾਣੀ ਆ।
ਉਹ ਨਾ ਐਂ ਜਾਣੀ ਹੁਣ ਮੰਨ ਕੇ ਚੱਲ ਵੀ ਚੌਰਸ ਟੀਨ ਆਹ ਆਹ ਚੌਰਸ ਹੈ ਨਾ, ਇਹ ਇਹਨੇ ਐਂ ਵੱਢ ਹੋਣਾ ਹੈ।
ਹਾਂ ਹਾਂ, ਐਂ ਵੱਢ ਹੋਣਾ।
ਦੋ ਖਾਨੇ ਕਵਰ ਕਰੀ ਜਾਣੇ ਇਹਨੇ, ਇੱਕ ਤਾਂ ਉੱਧਰ ਤੇ ਇੱਧਰ ਨੂੰ, ਦੂਜੇ ਨੇ ਉੱਧਰ ਤੇ ਇੱਧਰ ਨੂੰ, ਸਮਝਿਆ?
ਹਾਂ, ਇੱਕ ਨੇ ਉੱਧਰ ਨੂੰ
ਇੱਕਣਾ ਪੈਣੀ ਆ ਇਹ ਜੇ ਟੀਨ ਵੀ ਪਾਉਣੀ ਹੈ।
ਟੀਨ ਨਾਲ ਰੁਕ ਜਾ ਹੁਣ, ਕੋਈ ਨਹੀਂ, ਆਪਾਂ ਕਿਹੜੇ ਇੰਨੇ ਬਹਿ ਹੁੰਦਾ, ਟਾਈਮ ਤਾਂ ਹੈ ਨਹੀਂ ਹੁਣ, ਉਹੀ ਪਾ ਲੂੰਗੇ।
ਮਾਊ
ਉਹ ਛੰਨ ਵਾਲਾ ਕਰਿਆ, ਉਹ ਦੂਰ ਤੇ ਸੋਹਣੀ ਬਹੁਤ ਲੱਗਦੀ ਆ ਤੇ ਉਹ ਉਹ ਚੀਜ਼ ਲੈਦੀ ਆ।
ਨਹੀਂ ਸਾਲਾ ਮੀਂਹ ਕਿਹੜੀ ਉਹ ਲੱਗਦੀ ਆ ਵਧੀਆ, ਉਹਦੇ ਕਰਕੇ ਤਾਂ ਗੋਲ ਬਣਾਈ ਦੀ।
ਉੱਥੇ ਅਸੀਂ ਉੱਥੇ ਵੀ ਬਣਾਉਣੀ ਆ, ਉੱਥੇ ਤਾਂ ਦੂਈ ਲਿਆਉਣਾ ਰੈਡੀਮੇਡ ਸਾਰਾ ਸਮਾਨ ਜੇ ਨਹੀਂ ਆਉਂਦਾ ਇੱਕ
ਹਾਂ, ਮਨ ਤਾਂ ਜਾਣ ਕੇ ਇੰਨੇ ਨੂੰ ਮੇਰੇ ਭਈਏ ਨੇ ਲੱਗ ਜਾਣਾ ਸਾਲਾ ਬਿਆਨ ਨੂੰ। ਉਹ ਮੰਨਿਆ ਹੋਇਆ ਹੁਣ, ਮੈਂ ਮੰਨ ਕੇ ਜਾਊਂਗਾ।
ਤੇ ਪੈਣਾ ਕਿਆ ਸਮਾਨ ਆ ਹੁਣ।
ਸਮਾਨ ਖੜਦਾ ਹੁਣ ਹੈ ਨਹੀਂ, ਨੜੇ ਹੀ ਆਉਣੇ ਹੁਣ।
ਹਾਂ, ਨੜੇ ਕਿੱਥੇ ਤੇ ਆਉਣੇ?
ਨੜੇ ਮੈਂ ਪਿੰਡਾ ਲੱਗ ਜਾਣੀ ਸਾਲੀ
ਕਿਤੇ ਨਹੀਂ, ਫਿਰ ਪਿੰਡਾ ਦੇਖੀ ਜਾਓ, ਦੋ ਹੱਥ ਦੇਖਣੀ ਆ।
ਕੱਢੀ ਜਾਈ ਵਿੱਚ ਤੇ ਪਿੰਡਾ ਵਿੱਚ ਤੇ ਨਿਕਲੇ ਕਰਨੀ ਵਾਲੀ ਉਹ ਰਹਿਣਾ ਸਾਫ ਥੱਲੇ ਤੇ
ਨੜੇ 'ਚ ਨਹੀਂ ਲੱਗਦੀ ਆ ਨਾ, ਨਾ ਨੜੇ 'ਚ ਲੱਗਦੀ, ਦੂਏ 'ਚ ਨਹੀਂ ਲੱਗਦੀ।
ਨਾ ਨੜੇ ਯਾਰ ਨੜੇ ਚ ਲੱਗੂਗੀ ਉਹਦੇ ਮੈਂ ਬਣਨੇ ਜਗ੍ਹਾ ਨਹੀਂ ਖੜ ਚ ਬੜੂ ਕਿੱਥੇ ਨੂੰ ਨੜੇ ਚ ਵੜ ਜਾਣਾ ਇਹਨਾਂ ਨੇ।
ਹੂੰ, ਉਹ ਵੀ ਚੀਰਾ ਦਾ ਨਹੀਂ। ਹੂੰ,
ਆਹ ਰੌਲਾ ਹੈ।
ਆਹ ਕਿਤੇ ਇੱਥੇ ਸਾਰੇ ਦੇ।
ਚੱਲ ਦੇਖਦੇ ਜਿੱਕੜਾ ਲੋਟ ਆ ਗਈ ਉਕੜਾ ਕਰਾਂਗੇ ਬਾਈ, ਠੀਕ ਨੀ ਗੱਲ? ਹਾਂ,
ਚੱਲ ਰੁਕ ਜੰਨੇ ਹੋਰ ਥੋੜਾ ਟਾਈਮ।
ਹੋਰ ਰੁਕ ਜਾਣਾ ਥੋੜਾ ਜਿਹਾ।
ਹੂੰ,
ਹੂੰ,
ਚਲੋ ਬਾਕੀ ਬਈ ਹੁਣ ਦੇਖੋ
ਚੱਲ ਅੱਜ ਜਾ ਕੇ ਆਉਂਦੇ ਤੇਰਾ ਸੈਲਰ ਦੇਖ ਕੇ ਆਉਣਾ ਸ਼ਾਮ ਨੂੰ।
ਸ਼ਾਮ ਨੂੰ ਚੱਲਦੇ, ਮੈਂ ਰੇਹ ਪਾਇਆ ਮੈਂ ਹੁਣ ਲੈਂਟਰ ਪੈ ਜਾਵੇ।
ਭਰਤ ਪੂਰਾ ਸਾਰਾ ਹੀ
ਭਰਤ ਨਹੀਂ ਡਾਕਰ ਪਾਉਣੀ ਉੱਪਰ, ਰੇਤਾ ਨਾ ਪਾ ਲਿਆ ਤਾਂ ਆਪਾਂ ਨਦੀ ਨਹੀਂ ਟੁੱਟੀ ਜਰਾ।
ਡਾਕਰ ਨਾਲ ਤਾਂ ਛੋਟੀ ਦਿੱਤਾ ਜੀ ਠੀਕ ਆ ਉੱਥੇ।
ਨਾ ਨਾ, ਆਪਾਂ ਨੇ ਮਿਕਸ ਕਰ ਦੇਣਾ ਫਿਰ, ਇੰਨਾ ਇੰਨਾ ਕੁ ਪਾ ਕੇ ਨਾ ਰੂਟਾਵੇਟਰ ਫੇਰ ਦੇਣਾ।
ਆਹੋ ਡਾਕਰ ਜੇ ਹੁਣ ਆਹ ਮਿੱਟੀ ਆਹ ਮਿੱਟੀ ਆ, ਤੂੰ ਨੇ ਗਿੱਲੇ ਮੈਂ ਟਰੈਕਟਰ ਬਾਲ ਲਈ, ਇਹਨੇ ਸਾਲੇ ਨੇ ਟਾਇਰਾਂ ਨੂੰ ਲੱਗ ਜਾਣਾ, ਉਹਨੇ ਸਾਲੇ ਨੇ ਟਾਇਰ ਨੂੰ ਥੋੜ੍ਹਾ ਲੱਗਣਾ।
ਰੇਤਾ ਪਤਾ ਕਿਆ ਕਰਦਾ, ਗੱ- ਟਰੈਕਟਰ ਵੀ ਜਾਂਦਾ ਜਾਂਦਾ ਉੱਥੇ ਹੀ ਬਹਿ ਜਾਂਦਾ, ਉਹ ਲੋਟ ਹੀ ਨਹੀਂ ਆ ਰਿਹਾ ਅਜੇ ਵੀ, ਕੱਖ ਵੀ ਹੋ ਗਿਆ ਉਹਦੇ ਪਰ, ਪਰ ਲੋਟ ਨਹੀਂ ਆਉਂਦਾ।
ਅੱਛਾ, ਹਾਂ ਹਾਂ ਹਾਂ,
ਹੁਣ ਟਰੈਕਟਰ ਵੀ ਟੋਚਨ ਪਾ ਕੇ ਲੈ ਜਾਣਾ ਪੈਂਦਾ ਪਿੱਛੇ, ਕੁਛ ਵੀ ਲੈ ਜਾਣਾ ਜੇ
ਇੱਟ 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 ਲਾਉਣੀ ਸਾਰੇ ਚ ਨਹੀਂ?
ਕਿੱਥੇ, ਉਹ ਤਾਂ ਗਾਹਾਂ ਦੇ ਸਾਲ ਲਾ ਦੂੰਗੇ, ਹੁਣ ਟਾਈਮ ਵੀ ਕਿਹੜਾ ਰਹਿਣਾ ਫਿਰ। ਹੁਣ ਜੀਰੀਆਂ ਤਾਂ ਆ ਗਈਆਂ, ਪ੍ਰਧਾਨਾਂ ਨੇ ਸਪਰੇਅ ਵੀ ਕਰਾਤੀ।
ਆਹੋ, ਹੂੰ, ਹੋਰ ਹਾਂ
ਪ੍ਰਧਾਨ ਸਾਹਿਬ ਤੇ ਗੱਗੇ ਨਾਲ ਦੀ ਵੀ ਨਿਸਰੀ ਆਈ ਹੋਣੀ ਫਿਰ ਤਾਂ ਚਾਚੇ, ਇਹਨਾਂ ਦੇ ਨਾਲੇ ਲਾਈ ਤੀ ਪ੍ਰਧਾਨ ਨੇ।
ਹਾਂ
ਹੈ ਤਾਂ ਹਰਸ਼ ਵੀਰ
ਹਾਂ, ਲੰਘ ਗਿਆ, ਆ ਗਿਆ ਆ ਗਿਆ।
ਆ ਜਾ ਆ ਜਾ,
ਵਾਹ ਸੁਰਿਆ
ਮੈਂ ਪ੍ਰਧਾਨ ਵੀ ਆ ਗਿਆ, ਬੜੀ ਲੰਬੀ ਉਮਰ ਆ।
ਹੋਰ ਉਹ ਪ੍ਰਧਾਨ ਚੋਈ ਦਾ ਪਾਣੀ ਗਿਆ ਤਾਂ ਨਹੀਂ ਉੱਥੇ?
ਬਸ ਗਿਆ ਹੀ ਆ।
ਮਾੜਾ ਆਹੀ ਗਿਆ ਹੋਣਾ ਉਹਨਾਂ ਦੇ। ਊਂ ਤਾਂ ਨਹੀਂ ਮੀਂਹ ਬਹੁਤਾ ਹੈਗਾ ਯਾਰ ਹੈ?
ਨਹੀਂ, ਮੀਂਹ ਨਹੀਂ ਇੰਨਾ ਹੈਗਾ, ਮੀਂਹ ਨਹੀਂ ਹੈਗਾ।
ਹਾਂ, ਮੀਂਹ ਤਾਂ ਨਹੀਂ ਇੰਨਾ ਹੈਗਾ।
ਹੋਰ ਜੀ ਪਰ ਹੈ ਵੀ ਬਹੁਤ ਆ।
ਲੈ ਪੰਮਾ ਵੀ ਆ ਗਿਆ, ਬੱਲ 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 ਸਲਾਹ ਕਰਕੇ ਆਏ ਤੁਸੀਂ।
ਇੱਧਰ ਤੇ ਕੋਈ ਫਾਟਕ ਫੂਟਕ ਖੁੱਲੇ,
ਕੋਈ ਫਾੜ ਖੁੱਲਿਆ
ਇਕੱਠੇ ਹੀ ਆ ਗਏ।
ਲਾ ਦੇਖ ਤਾਂ ਸਹੀ ਤੂੰ।
ਹੂੰ
ਜੀਰੀ ਨਿਸਰੇ ਜੀ, ਬਸ ਸਾਡੀਆਂ ਵੀ ਤਿਆਰੀ ਹੋ ਆ ਹੁਣ।
ਹਾਂ
ਸਾਰੇ ਸਾਰੇ ਪ੍ਰਧਾਨ ਥੱਲੇ ਕੁੱਕੜੀ ਫੁੱਲ ਗਈ ਬਾਈ, ਥੱਲੇ ਵਾਲੀ ਨਾ ਐਨ ਕੁੱਕੜੀ
ਮੀਂਹ ਮੀਂਹ ਰੋਕ ਹੁਣ।
ਲੈ ਕੁੱਕੜੀ ਹਲੇ ਭੁੰਨਣ ਜੋਗੇ ਦੱਸ ਦਿੰਦੇ ਤੈਨੂੰ ਕੁੱਕੜੀ ਬਣਾਉਂਦੇ ਹੋਵੇ।
ਪ੍ਰਧਾਨ
ਉਹ ਫੁੱਲ ਹੁਣ ਫੁੱਲਦੀ ਆ ਯਾਰ।
ਹਾਂ
ਉਹ ਜਿਹੜੀ ਗੋਭ ਤੀ, ਉਹ ਤਾਂ ਕਿਹਾ ਵੀ ਗੋਭ ਨਿਕਲੀ ਪਹਿਲਾਂ, ਜਿਹੜੀ ਨਾ ਕੁੱਕੜੀ ਫੁੱਲਣੀ ਆ ਉਹ ਫੁੱਲ ਗਈ ਹੁਣ ਐਨ। ਹੁਣ ਦਸ ਦਿਨ ਚ ਬਾਹਰ ਆਊਗੀ ਬੱਲ।
ਤਾਂ ਵੀਡੀਓ ਬਣਾਉਣਾ
ਹੂੰ
ਹਾਂ ਪਹਿਲਾਂ ਭੁੱਲ ਗਿਆ, ਸਤਿ ਸ੍ਰੀ ਅਕਾਲ।
ਸਰਕਾਰ ਜੀ। ਨਹੀਂ ਮੈਂ ਦੇਖ ਲਵਾਂ
ਨਹੀਂ, ਤੁਹਾਡੇ ਫਰਕ ਤਾਂ ਪਿਆ ਹੋਣਾ ਮੀਂਹ ਦਾ ਇਹਦਾ।
ਇਹਦਾ ਕਿ ਜ਼ੋਰ ਦਾ ਥੋੜ੍ਹਾ ਫਿਰ
ਹੂੰ
ਜ਼ੋਰ ਨਾਲ ਥੋੜੋ ਪਿਆ ਇਹ,
ਇਹ ਰਸਮਾ ਪਿਆ ਤਾਂ
ਉਹ ਕੁਛ ਨਹੀਂ ਫਰਕ ਪੈਂਦਾ ਹੈਗਾ, ਜਿਹੜਾ ਮਾਰ ਦੇਣਾ ਦੇਣਾ ਹੀ ਹੈ।
ਕਾਹਨੂੰ
ਜੀਰੀ ਨਿਸਰ ਰਹੀ, ਕਿੰਨੀ ਕੁ ਨਿਸਰਿਆ ਜੀ?
ਉਹ ਹੁਣ ਤਾਂ ਝੜੀ ਹੋਣੀ ਲੱਗਦੀ ਅੱਗੇ ਹਫਤੇ ਹਫਤੇ ਝੜੀ ਲੱਗੇ ਕਰਦੀ ਸੀ
ਹਫ਼ਤੇ ਝੜੀ ਲੱਗਦੀ ਸੀ
ਅੱਛਾ
ਜਦ ਵੀ ਜਿਹੜੇ ਨਸਰੀ ਜਾਂਦੇ ਵਿੱਚ।
ਐਂ ਦੇਖ ਲੈ ਤੂੰ,
ਅੱਛਾ,
ਕੁਛ ਨਹੀਂ ਵਿਗੜਦਾ।
ਹਾਂ
ਬਾਲਿਆਂ ਦੀ ਛੱਤਾਂ ਹੁੰਦੀਆਂ ਤੀਆਂ, ਉੱਪਰ ਪੱਲੀ ਪਾਉਣੀ ਪੈਂਦੀ ਵੀ ਜਿੱਥੇ ਮੰਜਾ ਹੈ, ਰੋਟੀ ਪਕਾਉਣੀ ਦੀ ਜਗ੍ਹਾ ਨਹੀਂ ਰਹਿੰਦੀ ਰਸੋਈਆਂ 'ਚ।
ਹਾਂ ਹਾਂ ਪੂਰਾ ਪੱਲੜ ਬੰਨ ਕੇ ਖੁੰਝੇ ਨੂੰ ਪਾਣੀ ਤਾਰੇ ਕੋ ਹੁੰਦਾ ਵਾ।
ਆ ਵੀ ਥੱਲੇ ਵੀ ਚਿੜਦੇ ਤੇ ਉਹਦੇ ਬਾਲਿਆਂ ਵਾਲੀ ਛੱਤ 'ਚ।
ਹਾਂ ਥੱਲੇ ਮੰਜੇ ਹੁੰਦੇ ਸੀ। ਹੂੰ
ਹੁਣ ਤਾਂ ਇਹਨੂੰ ਪਤਾ ਨਹੀਂ ਵੀ ਝੜੀ ਝੜੀ ਲੱਗਦੀ ਹੋਣੀ ਯਾਰ ਹੁਣ
ਹੁਣ ਤਾਂ ਪਤਾ ਹੀ ਨਹੀਂ ਝੜੀ ਵਾਲਾ। ਹਾਂ
ਅੰਦਰ ਪੈ ਜਾਂਦੇ ਆ।
ਉਹ ਜੇ ਲੱਗ ਵੀ ਗਈ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਲੈਂਟਰ ਹੈਗੀ ਹੈ।
ਲੈ ਹੋਰ
ਪੱਕੇ ਆ ਹੁਣ।
ਕਾਗਜ਼ੇ ਕਾਗਜ਼ ਆਉਂਦੇ ਤਾਂ ਰੋਪੜ ਤੇ, ਹੁਣ ਤਾਂ ਕਾਗਜ਼ ਹੀ ਨਹੀਂ ਹੈਗਾ।
ਉਹਦਾ ਉਹੀ ਹੈ ਨਾ, ਮੈਂ
ਹੁਣ ਤਾਂ ਕਾਗਜ਼ ਵਾਲੇ ਤਾਂ ਕਹਿੰਦੇ ਵੀ ਲੈ ਜਾਓ,
ਹੁਣ ਬੱਟਾ ਜੋਗਾ ਰਹਿ ਗਿਆ,
ਪੱਟਾਂ ਜੋਗਾ ਰਹਿ ਗਿਆ
ਬੱਟਾ ਜੋ ਕਰਿਆ ਕੰਮ।
ਕਾਗਜ਼ ਦੀ
ਹਾਂ ਠੀਕ ਹੈ।
ਨਾ, ਪੱਕੀ ਗੱਲ ਹੈ।
ਪੁੱਛ ਘਟ ਗਈ।
ਨਹੀਂ ਸਾਰਿਆਂ ਨੇ ਕੋਠਿਆਂ ਕਾਗਜ਼ ਪਾਉਣੇ, ਬਰਸਾਤ ਤੇ ਪਹਿਲਾਂ ਥੱਲੇ ਲਿਪਣੇ, ਫੇਰ ਵੀ ਚੋਣ ਲੱਗ ਜਾਂਦੇ ਤੇ ਅੱਠ ਅੱਠ ਦਿਨ ਦੀ ਝੜੀ ਮੈਂ ਨਾ ਕਹਾਉਂਦੀ ਹੈ, ਅੱਠ ਅੱਠ ਦਿਨ
ਹਾਂ ਹੋਰ ਕਿਆ ਹੋਰ ਕਿਆ
ਤੇ ਹੁਣ ਤਾਂ ਕੋਈ ਹੁਣ ਤਾਂ ਕੋਈ ਕੰਮ ਨਹੀਂ, ਅੰਦਰ ਵੜ ਜਾਂਦੇ ਮੀਂਹ ਆਏ ਤੇ।
ਬਸ ਪਤਾ ਲੱਗਦਾ ਨੀ ਕੁੰਡਾ ਲਾ ਕੇ ਪੈ ਗਿਆ, ਮੀਂਹ ਪਿਆ ਕਿ ਨਹੀਂ ਪਿਆ ਬਾਹਰ।
ਲੈ ਹੁਣ ਤਾਂ ਇਹੀ ਕੰਮ ਆ।
ਹਾਂ ਪਤਾ ਨਹੀਂ ਲੱਗਦਾ, ਅੰਦਰ ਆਵਾਜ਼ ਵੀ ਨਹੀਂ ਸੁਣਦੀ ਹੈ।
ਹਾਂ ਹੋਰ ਕਿਆ।
ਹੁਣ ਤਾਂ ਅਗਲਾ ਟੀਨਾ ਵੀ ਪਾ ਦਿੰਦਾ ਜੀ, ਜਾਂ ਤਾਂ ਡੰਗਰਾਂ ਨੂੰ ਵੀ ਕੱਚੇ ਹੀ ਹੁੰਦੇ ਤੇ ਹੁਣ ਤਾਂ ਅਗਲਾ ਟੀਨਾ ਪਾ ਦਿੰਦਾ।
ਹਾਂ ਕੱਚੇ। ਹਾਂ ਪਰ ਨਜ਼ਾਰਾ ਬਹੁਤ ਹੈ ਯਾਰ।
ਨਜ਼ਾਰਾ ਤਾਂ ਹੈਗਾ ਉਹਦਾ।
ਹਾਂ ਮੈਂ ਤਾਂ ਹੁਣ ਵੀ ਪੁਰਾਣੇ ਮਕਾਨ 'ਚ ਪੈ ਜਾਂਦਾ ਆ ਕੇ ਦਿਨ ਦੀ ਦਿਨ ਕਈ
ਭੱਜ ਨਾ ਅੱਠ ਜਾ।
ਠੰਡਾ ਰਹਿੰਦਾ ਸਾਲਾ, ਠੰਡਾ ਰਹਿੰਦਾ ਹੈ।
ਵਾਰੀ ਠੰਡਾ ਪਿਆ। ਹੂੰ
ਮੈਂ ਊਂ ਵੀ ਬਾਈ ਜਿੱਥੇ ਜਿੱਥੇ ਰਹੇ ਵੇ ਉੱਥੇ ਰੂਹ ਨਹੀਂ ਜਾਂਦੀ,
ਹੁਣ ਤਾਂ ਤਪਦੇ ਹੈ ਕੁਛ ਰਹਿੰਦੀ ਕੋਈ ਗਰਮੀ।
ਹੈ
ਜਿੱਥੇ ਰਹੇ ਵੇ ਉੱਥੇ ਰੂਹ ਨਹੀਂ ਜਾਂਦੀ, ਜਿੰਨੇ ਮਰਜ਼ੀ ਹਵੇਲੀਆਂ 'ਚ ਰਹਿ।
ਹਾਂ ਰੂਹ ਉੱਥੀ ਰਹਿ ਰੂਹ ਉੱਥੀ ਰਹਿੰਦੀ ਆ। ਗੇੜਾ ਇੱਕ ਵਾਰੀ ਮਾਰ ਕੇ ਆਉਣਾ ਉੱਥੇ।
ਤੂੰ ਵੀ ਪਹਿਲੇ ਕਰ ਭਾਈ ਪੁਰਾਣੇ ਮਕਾਨ 'ਚ।
ਹਾਂ ਇਹ ਤਾਂ ਇਹ
ਪੰਮਾ ਕਹਿੰਦਾ ਮਸਾਂ ਨਿਕਲੇ ਉੱਤੇ ਤੇ।
ਪੰਮੇ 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 ਦਾ ਆਪਣਾ ਬਣਾਇਆ ਬੜੀ ਪੁਰਾਣਾ ਮਕਾਨ,
ਹੂੰ
ਹੂੰ
ਪੰਮੇ ਨੇ ਤਾਂ ਆਪਣਾ ਢਾਤਾ ਪੁਰਾਣਾ ਮਕਾਨ ਜਿੱਥੇ ਟੀਨਾਂ ਇਹਦੀਆਂ।
ਹੂੰ ਹੂੰ
ਇਹ ਤਾਂ ਇਹਨਾਂ ਨੇ ਫਿਰ ਉਹਨਾਂ ਦੇ ਪਿੱਠੀ ਨਾਲ ਲਈ ਦੀ ਆ, ਕਹਿੰਦਾ ਪਿੱਠੀ ਤੇ ਭੈਣੀ ਗਿਆ ਨਾ ਮੋੜ ਮਕਾਨ ਵੇਚ ਗਿਆ ਤੁਹਾਡੇ,
ਉੱਥੇ ਦਾ
ਅੱਛਾ, ਛੱਤਿਆ ਵਾ ਲਿੱਤਾ ਤਾਂ ਆਇਓ
ਉਹ ਹੋ ਗਿਆ ਹੁਣ ਨੀਵਾਂ।
ਹੂੰ
ਹੁਣ ਤਾਂ ਇਹਨੇ ਨਵੀਂ ਕੋਠੀ ਪਾਈ ਆ, ਇਹਨੇ ਬਾਪੂ ਦੀ ਬਣਾਈ ਉਹਦਾ ਢਾਤੀ।
ਹਾਂ
ਹੁਣ ਦੇਖ ਲੈ, ਇਹਦਾ ਤਾਂ ਉਹ ਉਹ ਨੀਵਾਂ ਹੋ ਗਿਆ ਚਾਚੇ, ਦੂਈ ਕੋਠੀ ਸਾਰੇ ਪਿੰਡ ਨਾਲੋਂ ਉੱਚੀ ਹੋ ਗਈ।
ਹੂੰ
ਕਿਹੜੀ
ਹਾਂ, ਉੱਥੇ ਉੱਚੀ ਹੈ, ਪ੍ਰਧਾਨ ਮੇਰੇ ਨਾਲ ਉੱਚਾ ਬੈਠਾ।
ਉੱਚੀ ਆ।
ਲੈ ਲੈ
ਛੇ ਇੰਚ, ਇੱਕ ਫੁੱਟ
ਨਹੀਂ ਤੇਰਾ ਉੱਚਾ।
ਨਹੀਂ ਫਰਕ ਫਰਕ ਆ ਪ੍ਰਧਾਨ ਦਾ, ਭਰਤ
ਉੱਚਾ,
ਹਾਂ ਹਾਂ
ਦਾ ਫਰਕ ਇਹਦੇ ਨਾਲ
ਇੱਕ ਫੁੱਟ ਉੱਚਾ ਮੇਰੇ ਨਾਲ ਪ੍ਰਧਾਨ।
ਬੱਲੇ ਬੱਲੇ
ਹੋਊਗਾ ਹੋਊਗਾ।
ਆਹੋ
ਤਾਂ ਹੀ ਟਰੈਕਟਰ
ਇਹਦੇ ਪਿੱਛੇ
ਹਾਂ ਭਰਤ ਵੀ ਬਹੁਤ
ਕਿਆ ਕਹਿੰਦਾ?
ਖੇਤ ਤਾਂ ਦੇਖੀ ਤੂੰ, ਪੌੜੀ ਲਾ ਕੇ ਚੜ੍ਹਨਾ ਪਊਗਾ ਸਾਲਾ।
ਮੈਂ ਤਾਂ ਹੀ ਟਰੈਕਟਰ ਚੜਦਾ।
ਹੈ।
ਪੌੜੀ ਲਾ ਕੇ ਮੈਂ ਤਾਂ ਪਿੱਛੇ ਚਲੇ ਗਿਆ ਕਹਿੰਦਾ ਮਕਾਨ ਦੇ,
ਕਹਿੰਦਾ ਤਾਰੀ ਟਰੈਕਟਰ ਚੜਦਾ ਹੈਗਾ।
ਹੂੰ
ਪੌੜੀ ਲਾ ਕੇ ਚੜ੍ਹਨੇ ਵਾਲਾ ਕੰਮ ਹੈ, ਭਰਤ ਇੰਨਾ
ਹਾਂ ਹਾਂ ਅੱਠ
ਪਿਛਲੀ ਸਾਈਡ ਤਾਂ ਬਹੁਤ ਭਰਤ ਹੈ।
ਬਹੁਤ ਭਰਤ ਇਹਦਾ ਤਾਂ।
ਹਾਂ ਛੇ ਸੱਤ
ਕੁੱਪ ਹੁੰਦੇ ਤੇ ਖੁੰਝੇ ਜਿਹੇ ਚ, ਉਹ ਪਰਲੀ ਸਾਈਡ ਅਸੀਂ ਸਕੂਲ ਤੇ ਆਉਂਦੇ ਹੁੰਦੇ ਤੇ ਨੂੰ ਕੰਧ ਟੱਪ ਕੇ
ਜੱਟ ਬੜਿਆਂ ਨੂੰ ਜਾਂ ਝੋਲਾ ਚੱਕਣਾ ਇਹਨਾਂ ਦੇ ਉੱਥੇ ਨੱਠਣਾ
ਉੱਥੇ ਨੂੰ ਭੱਜ ਕੇ ਆਉਂਦਾ
ਪੱਕਾ।
ਐ ਝੋਲਾ ਚੱਕ ਕੇ ਤੂੰ ਲੱਗਣਾ ਸਿੱਧਾ ਇਹਨਾਂ ਦੀ
ਗਬਲ ਗੱਬੇ ਡੌਲ ਹੁੰਦੀ ਸੀ ਉੱਥੇ।
ਹਾਂ ਕੋਈ ਸਕੂਲ ਚ ਨੂੰ ਲਿਜਾਣਾ ਚੱਕ ਕੇ ਤਾਂ ਵੀ ਉੱਥੇ ਨੂੰ ਭੱਜ ਕੇ ਨਹੀਂ ਗਿਆ।
ਮੋਟਰ ਨੂੰ ਇਹ ਛਾਟ ਕੇ
ਹੂੰ ਹਾਂ, ਉਹ ਡੌਲ ਹੁੰਦੀ ਸੀ ਉੱਥੇ ਨੂੰ ਬਸ।
ਹਾਂ ਸਾਨੂੰ ਵੀ ਚੱਕ ਕੇ ਲੈ ਕੇ ਗਏ ਇੱਕ ਦੋ ਕੁ ਵਾਰੀ ਨਿਆਣੇ।
ਤਾਂ ਯਾਦ ਹੈ।
ਠੀਕ ਆ।
ਹਾਂ
ਚੱਕਣੇ ਵਾਲੀ ਤਾਂ ਫੋਰਸ ਫਿਰ ਤਕੜੀ ਹੁੰਦੀ ਸੀ।
ਦੇਖ ਲੈ ਤੂੰ ਬਈ, ਉਹ ਕੋਈ ਵਰਦੀ ਦਾ ਨੀ ਲਿਬੜਨ ਦੇਣਾ, ਸਵੇਰੇ ਵੀ ਉੱਥੇ ਲੰਘ ਕੇ ਜਾਣਾ, ਮੀਂਹ ਹੋਵੇ ਕਿਣੀ ਹੋਵੇ।
ਹੈਂ,
ਹੂੰ।
ਪੱਕਾ ਥੈਲਿਆਂ ਦੇ ਝੋਲੇ ਹੁੰਦੇ ਤੇ ਥੈਲਾ ਝੋਲੇ 'ਚ ਹੁੰਦਾ ਤਾਂ ਉਹ ਵਿੱਚ ਕੇ ਟੰਗ
ਹਾਂ
ਖਾਲ ਜੀ ਮੈਂ ਬਹਿ ਕੇ ਹੀ ਪੜ੍ਹ ਲਏ ਅਸੀਂ, ਖਾਲਾਂ ਜੀ ਐਵੇਂ ਹੀ ਬੈਠੇ ਰਹਿੰਦੇ ਉੱਥੇ ਉਰਲੀ ਸਾਈਡ, ਉੱਥੇ ਪੜ੍ਹ ਪੁੜ ਲਏ ਬਸ।
ਦੇਣਾ। ਹੂੰ ਹੁਣ ਤਾਂ ਕੋਈ ਕੁੱਟਦਾ ਹੀ ਨਹੀਂ ਹਸਵੀਰ।
ਹਾਂ,
ਅੱਗੇ ਘਰਾਂ ਵੀ ਕਟਾਈ, ਸਕੂਲ 'ਚ ਤਾਂ
ਸਕੂਲ
ਸਕੂਲ ਚ ਵੀ ਕਟਾਈ,
ਹੁਣ
ਚ ਤਾਂ ਕਟਾਈ ਹੋਣੀ ਹੋਣੀ ਆ। ਮੇਰੀ ਗੱਲ ਸੁਣ ਲੈ ਇੱਕ ਤੂੰ,
ਰਾਸਤੇ 'ਚ ਵੀ ਮਿਲ ਗਿਆ ਚਾਚਾ ਤਾਇਆ ਤਾਂ।
ਪ੍ਰੀਤਮ ਸੀ ਮਾਸਟਰ ਹੋਇਆ ਸੀ।
ਹੁਣ ਇੱਕ ਥੱਪੜ ਮਾਰ ਦੇਣਾ ਉਂਗਰ ਜਾਂਦਾ,
ਉਹ ਜਿੰਨਾ ਨਹੀਂ ਨਿਆਣਾ ਘਰ ਦੇ ਘਰ ਦੇ ਜਦ ਜਾ ਖੜਦੇ ਸਕੂਲ ਮਾ,
ਹਾਂ
ਉਹ ਖੜਦੇ ਵੀ ਨਿਆਣਾ ਵੀ ਚੱਲਦਾ ਨਹੀਂ।
ਇੱਥੇ ਜਦ ਕਹਿੰਦੇ ਸਾਨੂੰ ਵੱਟੋ, ਕਹਿੰਦੇ ਇੱਜ਼ਤ ਕਰਦਾ ਵੱਟੋ।
ਹਾਂ,
ਲੈ ਪੂਰੀ ਕਟਾਈ ਹੋਏ ਕਰਦੀ ਸੀ।
ਹਾਂ,
ਸਾਡੇ ਪ੍ਰੀਤਮ ਸੀ ਮਾਸਟਰ ਪੜ੍ਹਾਈ ਕਰਦਾ ਸਾਨੂੰ ਰੈਲੋਂ ਦਾ। ਅਸੀਂ ਸ਼ਾਮ ਡਾਕਟਰ ਦੀ ਦੁਕਾਨ ਕੋਲ ਤੇ ਅੱਧੇ ਕਿਲੋਮੀਟਰ ਤੇ ਸਾਈਕਲ ਫੜ ਕੇ ਲਿਆਉਣਾ ਉਹਦਾ।
ਡੰਡਾ ਤਿਆਰ ਹੁੰਦਾ ਤਾ, ਐ ਡੰਡਾ ਹੁੰਦਾ ਤਾ ਕੋਲ ਤਾਂ ਕੁੱਟਣੇ ਆ।
ਉਹਨੇ ਕਹਿਣਾ ਮੈਂ ਕੁੱਟਣਾ ਛੱਡਣਾ ਨਹੀਂ ਹੈਗਾ, ਕੁੱਟਣਾ ਜ਼ਰੂਰ ਆ ਜੇ ਕੰਮ ਨਹੀਂ ਕਰਿਆ।
ਹਾਂ
ਸਾਈਕਲ ਜੇ ਪਿੱਠ ਤੇ ਫੜਦੇ ਹੋ ਤੁਰ ਕੇ ਆ ਜਾਊਗਾ, ਪਰ ਮੈਂ ਕੁੱਟਣਾ ਜ਼ਰੂਰ ਆ।
ਹਾਂ, ਕੁੱਟਣੇ ਹੈਗੇ।
ਹੁਣ ਤਾਂ ਜੇ ਮਾਸਟਰ ਨੇ ਨਾ
ਲੈ।
ਹਾਂ
ਸਾਰੇ ਨਿਆਣੇ ਹੁਣ ਜੇ ਇੱਕ ਥੱਪੜ ਵੀ ਲਾਤਾ ਮਾਸਟਰ ਨੇ ਮੈਨੂੰ ਮੈਨੂੰ ਤਾਂ ਕੁੱਟਿਆ, ਦੂਏ ਦਿਨ ਮਾਂ ਬਾਪ ਜੀ ਸਕੂਲ ਮਾ ਖੜਾ ਖੜਦੇ ਸਾਲਾ, ਜੇ
ਹਾਂ, ਉਹ ਵੀ ਝਿੜਕ ਤੇ। ਹਾਂ,
ਹੂੰ ਹਾਂ
ਗਲਤੀ ਕਰਦਾ ਤਾਂ ਹੀ ਕੁੱਟਦੇ ਉਹਨਾਂ ਨੂੰ, ਤਾਂ ਹੀ ਸਾਲੇ ਸਮਝੂਗੇ ਕੁਛ।
ਫੇਰ ਕਹਿੰਦੇ ਸਮਝਦੇ ਨਹੀਂ, ਫੇਰ ਕਹਿੰਦੇ ਨਿਆਣੇ ਸਮਝਦੇ
ਘਰ ਤਾਂ ਡਰਦੇ ਨਹੀਂ, ਉੱਥੇ ਤਾਂ ਡਰਦੇ ਸਾਲੇ।
ਹੋਰ ਕਿਆ,
ਨਹੀਂ।
ਫੇਰ ਕਹਿੰਦੇ ਨਿਆਣੇ ਸਮਝਦੇ।
ਜਿਹੜੇ ਨਿਆਣੇ ਪੜ੍ਹਦੇ ਜ਼ਿਆਦਾ ਹੁੰਦੇ ਤੇ ਭਾਈ ਉਹਨੂੰ ਡੰਡੇ ਲੈ ਜਾਣੇ, ਡੰਡੇ ਵੀ ਸਕੂਲ ਦੇ ਵਿੱਚ ਹੀ ਹੁੰਦੇ ਤੇ ਉੱਥੇ ਕਲਾਸ 'ਚ ਪਏ ਦੇਖ
ਹਾਂ ਹਾਂ,
ਪਹਿਲਾਂ ਕਹਿੰਦਾ ਪੁੱਠਾ ਹੱਥ ਕਰੋ ਏ,
ਲਾ। ਹੂੰ
ਨਾ ਪੁੱਠੇ ਹੱਥਾਂ ਪਰ ਅਸੀਂ ਵੀ ਖਾਦੇ ਡੰਡੇ।
ਪੁੱਠਾ ਹੱਥ ਛੱਡਦੇ ਤੇ।
ਹਾਂ
ਦੇਖ ਲੈ ਤੇ ਉਂਗਲੇ ਪਖਾਈਆਂ ਵੀ ਆ।
ਹੂੰ, ਆ ਗੱਠਾਂ ਪਰ ਮਾਰਦੇ ਹੁੰਦੇ ਤੇ ਆ ਗੱਠ ਅਸੀਂ ਵੀ ਖਾਧੀਆਂ ਭਾਈ।
ਹਾਂ, ਨਹੀਂ ਫਿਰ ਮੁਰਗਾ ਬਣ ਜਾ,
ਪੈਨ ਪਾ ਦਿੰਦੇ ਤੇ ਉਰੇ,
ਹਾਂ
ਮੁਰਗਾ ਵਾਲਾ ਕੇ ਡੰਡਾ ਚੱਲਦਾ ਤਾਂ
ਪੈਨ ਪਾ ਪਾ ਕੇ ਰਾਟ।
ਹੂੰ
ਮੁਰਗਾ ਵਾਲੇ ਦੇ ਡੰਡਾ।
ਅਸੀਂ ਵੀ ਬਹੁਤ ਕਟਾਈ ਖਾਧੀ ਹੈ।
ਹਾਂ, ਪ੍ਰੀਤਮ ਸੀ ਹੱਥ ਮਿਲਾ ਲੈਂਦਾ ਤਾਂ ਆ ਘੁੱਟੀ ਜਾਂਦਾ
ਹਾਂ,
ਤੁਸੀਂ ਸਾਤੇ ਜ਼ਿਆਦਾ ਖਾਧੀ ਆ, ਅਸੀਂ ਵੀ ਖਾਧੀ ਬਹੁਤ, ਤੁਸੀਂ ਜ਼ਿਆਦਾ ਖਾਧੀ ਹੋਣੀ ਸਾਤੇ, ਪਰ ਸਾਡੀ ਵੀ
ਹੱਡੀ ਲੈ ਕੇ।
ਹਾਂ, ਆਪਾਂ ਨੇ ਜ਼ਿਆਦਾ ਖਾਧੀ ਵੀ
ਕਟਾਈ ਬਹੁਤ ਹੋਈ ਹੈ।
ਘਟਦੀ ਆਈ ਕਰਦੀ ਗਾਂ ਗਾਂ,
ਯਾਰ।
ਹੈਂ।
ਅਸੀਂ ਕਟਾਈ
ਘਟਦੀ ਆਏਗੀ ਗਾਂ ਗਾਂ।
ਹਾਂ,
ਹੁਣ ਨਹੀਂ ਹੁਣ ਨਹੀਂ ਹੈਗਾ ਇੰਨਾ।
ਬਾਪੂ ਨੇ ਤਾਂ ਘੱਟੇ ਖਾਧੀ, ਕਿਹੜਾ ਪੜਿਆ ਇੰਨਾ।
ਮਾਸਟਰ ਨੂੰ ਕਦੇ ਲੱਸੀ ਲੈ ਜਾਣੀ, ਕਦੇ ਦੁੱਧ ਲੈ
ਬਾਪੂ ਜੇ ਦੋ ਸਾਲ ਪੜਿਆ
ਹਾਂ, ਉਹਦੇ
ਜਾਣਾ ਵੀ ਕੁੱਟਣ।
ਏ, ਸਾਲ ਤਾਂ ਚੱਕ ਹੀ ਜਾਂਦੇ ਰਹੇ ਇਹਨੂੰ।
ਫਿਰ ਮੰਨ ਜਾਂਦੇ ਤੇ ਆ ਮਾਸਟਰ ਵੀ ਇਹਦੇ ਤੇ।
ਹਾਂ ਹੈ
ਮਾਂ ਜੇ ਦੋ ਤਿੰਨ ਸਾਲ ਪੜਿਆ ਤਾਂ ਸਾਲ ਤਾਂ ਚੱਕ ਹੀ ਜਾਂਦੇ ਤੇ ਇਹਨੂੰ, ਇੱਥੇ ਨੂੰ ਵਿੱਚ ਬੜੇ ਨੂੰ।
ਹੂੰ
ਤੂੰ ਕਿੰਨੀਆਂ ਪੜਿਆ?
ਇਹਨੂੰ ਕਹਿੰਦਾ, ਆਪਣੀ ਉਹ ਕਹਿੰਦਾ ਇਹ ਕਹਿੰਦਾ ਜੇ
ਲੈ ਤਿੰਨ ਪੜਿਆ, ਤਿੰਨ
ਵਾਹ ਜੀ ਵਾਹ।
ਪੰਜ ਕਲਾਸਾਂ ਪੜ੍ਹਿਆ,
ਪੜਿਆ ਮੈਂ,
ਹਾਂ,
ਤਿੰਨ ਕਲਾਸਾਂ ਚੱਕ ਕੇ ਨਹੀਂ ਜਾਂਦੇ ਰਹੇ।
ਚੱਕ ਹੀ ਨਹੀਂ ਜਾਂਦੇ ਤੇ।
ਗੈਕ ਤਕੜੀ ਆਉਂਦੀ ਹੋਣੀ ਚੱਕਣੇ ਵਾਲੀ ਵੀ।
ਗਿਆ ਗਿਆ ਜਿਹੜੇ ਪੜ੍ਹਦੇ ਤੇ ਜਾਂ ਜਿਹਨੇ ਕਟਾਈ ਦੇ ਬਚਣਾ ਤਾਂ ਉਹ ਲੈਣ ਆਉਂਦੇ ਹੁੰਦੇ ਤੇ ਹੈ।
ਪੱਕਾ। ਅਸੀਂ ਮਾਸਟਰ ਨੂੰ ਦੁੱਧ ਤੇ ਲੱਸੀ ਅਸੀਂ ਨੇ ਮੁੱਕਣ ਦਿੱਤਾ।
ਹਾਂ,
ਹੂੰ।
ਨਦੀ ਚੋਂ ਨਦੀ ਚੋਂ ਦਾਤਣਾ।
ਆਹ ਗੱਲ ਤਾਂ ਠੀਕ ਆ। ਹੁਣ ਤਾਂ ਜੇ ਕੋਈ ਲੱਸੀ ਕਿਸੇ ਦੇ ਘਰ ਨਹੀਂ ਹੈਗੀ,
ਫੇਰ।
ਹਾਂ, ਲੱਸੀ ਕਿਸੇ ਨਹੀਂ ਹੈਗੀ।
ਕਿਸੇ ਦੇ ਘਰ ਰੱਸੀ ਹੈਗੀ ਹੈ ਕਿ ਨਹੀਂ?
ਹੂੰ
ਸਾਨੂੰ ਮੈਡਮ ਨੇ ਖਰਬੂਜੇ ਤੋੜਨ ਭੇਜ ਦੇਣਾ, ਝੱਲੀ ਵਾਲੇ ਲਾਏ ਕਰਦੇ ਤੇ ਉੱਤੇ।
ਹਾਂ, ਅੱਗੇ ਪਿੰਡ 'ਚ ਕਿਸੇ ਦੇ ਵਿਆਹ ਹੋਵੇ, ਮਾਲਾ ਝੱਲੀਆਂ
ਹਾਂ, ਉੱਥੇ ਤੇ ਵੀ ਸਮਾਨ ਢੋਣਾ।
ਹਾਂ,
ਸਮਾਨ ਢੋਣਾ ਮਾਸਟਰਾਂ ਨੂੰ, ਮਾਸਟਰ ਵੀ ਲੈ ਕੇ ਜਾਣੇ ਵੀ ਸਾਨੂੰ ਕੁੱਟਣ ਨਾ।
ਹਾਂ
ਅੱਗੇ ਏਦਾਂ ਦੇ ਕੰਮ ਹੋਏ ਕਰਦੇ।
ਸੁਨੇਹਾ ਹੁੰਦਾ ਤਾ ਸਕੂਲ 'ਚ, ਉਹਨਾਂ ਨੇ ਫਿਰ ਕਹਿਣਾ ਵੀ ਮਾਸਟਰਾਂ ਨੂੰ ਕਹਿਣਾ ਵੀ ਤੁਸੀਂ ਨਿਆਣੇ ਭੇਜ ਦਿਓ ਜੀ, ਸਮਾਨ
ਹਾਂ, ਸਕੂਲ 'ਚ ਸੁਨੇਹਾ ਪੱਕਾ।
ਹਾਂ ਹਾਂ
ਥੋੜਾ ਉਰੇ ਭੇਜ ਦੇਣਾ ਸੀ।
ਹਾਂ ਹੂੰ
ਮਾਸਟਰ ਤਾਂ ਜਾਂਦੇ ਨਹੀਂ ਤੇ। ਹੁਣ ਕਿਹੜਾ ਕਹਿੰਦਾ ਮਾਸਟਰਾਂ ਨੂੰ ਕੋਈ, ਸਾਲਾ ਸਮਾਂ ਹੀ ਬਦਲ ਗਿਆ ਸਾਲਾ, ਕਿਹਾ ਜਿਹਾ ਦੇਖ ਲੈ
ਲੈ ਕੋਈ ਪੁੱਛਦਾ ਵੀ ਨਹੀਂ ਹੈਗਾ ਕੋਈ
ਹੂੰ
ਤੂੰ ਹੈ।
ਮਾਸਟਰਾਂ ਨੂੰ, ਹੁਣ ਕਿਹੜਾ ਪੁੱਛਦਾ?
ਹਾਂ
ਹਾਂ, ਇੱਕ ਦਿਨ ਪਹਿਲਾਂ ਕਹਿ
ਹੁਣ ਨਿਆਣੇ ਬਰਾਬਰ ਕੁੱਟਣ ਨੂੰ ਜਾਂਦੇ ਆ,
ਹਾਂ
ਦਿੰਦੇ ਤੇ ਮਾਸਟਰ ਜੀ ਰੋਟੀ ਸਾਡੇ ਕਿੰਨੀ ਹੈ, ਸਾਨੂੰ ਰੋਟੀ ਨਾ ਲੈ ਕੇ ਆਇਓ ਆਪਣੀ।
ਹੂੰ
ਨਿਆਣੇ ਬਰਾਬਰ ਕੁੱਟ ਦਿੰਦੇ ਆ ਹੁਣ।
ਨਾ ਉਹ ਬੱਚਾ ਹੁੰਦਾ, ਉਹੀ ਗੱਲ ਹੈ,
ਦਸਵੀਂ ਬਾਰ੍ਹਵੀਂ ਵਾਲੇ ਗੇੜਾ
ਹਾਂ ਜੀ।
ਪਰ ਗਲਤ ਗੱਲ ਹੈ ਇਹ।
ਨਹੀਂ ਪੈਣ ਦਿੰਦੇ
ਗੁਰੂ ਤਾਂ ਗੁਰੂ ਇਹ ਹੈ, ਜਿਹਨੇ ਸਿੱਖਿਆ ਦੇਣੀ ਆਪਾਂ ਨੂੰ ਤਾਂ ਗੁਰੂ ਇਹ ਹੈ,
ਨਿਆਣੇ। ਹੁਣ
ਹਾਂ ਹਾਂ
ਹੈ ਕਿ ਨਹੀਂ?
ਇਹੋ ਜਿਹੇ ਹੋ ਗਏ ਸਾਰੇ।
ਚਾਰ ਅੱਖੇ ਬਿੰਡੇ ਟੇਢੇ ਸਿਖਾਏ ਹੋਏ ਪ੍ਰੀਤਮ ਸਿੰਘ ਦੇ ਨਾਲੇ ਕਟਾਈ ਖਾਂਦੇ ਨਾਲੇ ਸਿੱਖੀ ਗਏ, ਉਸ ਨਾਲ ਪੱਕਾ ਸਿੱਖੇ ਗਏ।
ਹਾਂ।
ਇਹਦੇ ਇਹ ਸਾਰੇ ਇਹੋ ਜਿਹੇ ਸਮੇਂ ਦੇ ਘੁੰਮ ਗਏ ਬਾਈ।
ਸਮੇਂ ਬਹੁਤ ਵਧੀਆ ਤੇ ਬਾਈ, ਸਮੇਂ ਵਾਲੀ ਗੱਲ ਛੱਡ ਦੇ ਤੂੰ।
ਹਾਂ, ਸਮਾਂ ਵਧੀਆ ਤਾਂ ਵੈਸੇ।
ਹਾਂ,
ਹਾਂ
ਸਾਰਾ ਦਿਨ ਮੀਂਹ ਚ ਨਹਾਉਂਦੇ ਫਿਰੀ ਜਾਣਾ।
ਹੂੰ
ਸਾਰੀ ਦਿਹਾੜੀ।
ਆ ਚੋਈ ਚ ਨਹਾਈ ਜਾਂਦੇ, ਦੇਖ ਲੈ ਤੂੰ।
ਹਾਂ, ਜਿਹੜਾ ਸਾਤੇ ਸਾਤੇ ਪਹਿਲਾਂ
ਤਾਂ ਹੀ ਸਾਲਾ ਕੋਈ ਡੀਸੀ ਲੱਗ ਗਿਆ ਨਾ।
ਦੇਸੀ ਤਾਂ ਲੱਗਣਾ ਵੀ ਨਹੀਂ ਦਊ ਕੋਈ।
ਨਾ, ਸਾਤੇ ਪਹਿਲਾਂ ਇੱਕ ਬਜੀਤਰਾ ਹੀ ਹੋਏ ਕਰਦੇ ਤੇ ਨਹਾ ਕੇ ਨਹੀਂ ਆਇਆ, ਨਹੀਂ ਚੱਲ ਟੋਬੇ 'ਚ।
ਹਾਂ, ਚੱਲ ਡੁੱਬ
ਹਾਂ,
ਬਾਰਾਂ ਨਹਾ ਕੇ ਆਇਆ, ਨਹੀਂ ਚੱਲ ਟੋਬੇ 'ਚ।
ਸਾਫ ਹੁੰਦਾ ਤਾਂ ਬਾਈ ਟੋਬੇ ਦਾ ਯਾਰ,
ਲੰਘ ਜਾਂਦੀਆਂ ਟੋਬਾ।
ਟੋਬੇ ਮਾਰਦਾ ਤੇ।
ਸਾਫ ਪਾਣੀ ਐ ਨਾ, ਜਿੱਥੇ ਹੁਣ ਮੁਸਕ ਮਾਰਦਾ ਟੋਬਿਆਂ ਤੇ
ਹੁਣ ਤਾਂ ਹੁਣ ਤਾਂ ਗੰਦਾ ਪਾਣੀ ਗਿਰਨ ਲੱਗ
ਹੁਣ
ਸਾਫ ਪਾਣੀ ਹੁੰਦਾ ਤਾ,
ਗਿਆ।
ਦੇਖੀ ਕਿੰਨਾ ਗੰਦਾ ਪਾਣੀ ਆ ਹੁਣ ਝੱਲੀਆਂ ਟੋਬੇ ਦਾ
ਮੀਂਹ ਦਾ ਪਾਣੀ ਹੁੰਦਾ ਉਹਦੇ ਚ।
ਹੂੰ
ਹੋਇਆ ਪਿਆ।
ਮੂੰਹ ਤਾਂ ਇੱਥੇ ਲਾ ਕੇ ਦੇਖੀ ਤੂੰ ਗੈਬ ਕੋਲ।
ਹਾਂ ਹਾਂ,
ਹਾਂ,
ਚੋਈ ਕੋਲ, ਹਾਂ, ਇੱਥੇ ਬਹੁਤ ਮੂੰਹ
ਹਾਂ, ਇੱਥੇ ਵੀ ਬਹੁਤ ਮੁਸਕ ਮਾਰਦਾ, ਸਾਫ ਪਾਣੀ ਹੁੰਦਾ ਟੋਬਿਆਂ ਦਾ ਬਾਈ, ਚਿੱਟਾ ਐਨ।
ਗੰਦਾ ਪਾਣੀ, ਅੱਗੇ ਗੰਦਾ ਪਾਣੀ ਨਹੀਂ ਤਾਂ ਹੁੰਦਾ।
ਜਾਂ ਹੁਣ ਸਾਲੇ ਪਾਣੀ ਪਹਿਲਾਂ ਨਾਲੇ ਇਹਨਾਂ ਦੇ ਪਾਣੀ, ਪਿੰਡਾਂ ਦੇ ਪਾਣੀ ਟੋਬਿਆਂ ਮੈਂ ਗਿਰ ਗਏ ਬਾਈ।
ਆ ਗਿਆ, ਆ ਗਿਆ, ਇੱਕ ਮਿੰਟ।
ਹੁਣ
ਹੂੰ।
ਨਾਲੇ ਨੇ
ਜਦ ਕਿ ਨਲਕੇ ਦਾ ਪਾਣੀ ਹੁੰਦਾ ਤਾਂ ਨਾਲੀ ਮੈਂ ਸੁੱਕ ਲੈਂਦਾ ਤਾ।
ਹਾਂ, ਨਲਕੇ ਦਾ ਕਿਹੜਾ ਗੇਟ ਦਾ ਨਲਕੇ ਦਾ?
ਕਿਹੜਾ ਗੇਟ ਦਾ ਬਾਲਟੀ ਭਰਦਾ ਤਾ, ਉਹ ਨਾਲੀ ਮੈਂ ਸੁੱਕ ਲੈਂਦਾ ਤਾ। ਦੁਪਹਿਰੇ ਸੁੱਕੀਆਂ ਹੁੰਦੇ ਤੇ ਨਾਲੀਆਂ, ਹੁਣ ਚੌਵੀ ਘੰਟੇ ਨਾਲੀਆਂ
ਹੁਣ ਇੱਕ ਵੀ ਨਾਲੇ।
ਹੂੰ,
ਚੱਲਦੀਆਂ, ਦੇਖਦਾ ਤੂੰ ਸੁੱਕੀ ਦੇ ਦਿੰਦੀ ਨਾਲੀ ਦੁਪਹਿਰੇ ਨੂੰ।
ਹੂੰ
ਪੰਜ ਇੰਚੀ ਪਾਣੀ ਗਿਰਦਾ ਕਿ ਟੋਬੇ 'ਚ, ਦੇਖ ਲੈ।
ਫੇਰ
ਮੋਟਰ ਜਿੰਨਾ ਪਾਣੀ ਗਿਰਦਾ ਜੀ ਪੱਕਾ।
ਹੂੰ,
ਗਿਰਦਾ ਏ ਚੱਲ ਸਾਲੇ ਦੇ ਉੱਥੇ ਚੱਲਿਆ ਪਾਣੀ ਜਾਂਦਾ ਹੀ ਤਾਂ ਸਿਰੇ ਸਹੀ ਤਾਂ
ਹੂੰ
ਹਾਂ, ਇੰਨਾ ਸ਼ੁਕਰ ਹੁਣ ਚੱਲ ਦੋ ਕਿਲੋ ਮਿੰਟ ਹੋ ਗਿਆ, ਲੋਕਾਂ ਨੇ ਬਾਲ ਲਾ ਲਏ ਮੂਹਰੇ, ਗੇਟ ਬਾਲ ਲਾ ਲਏ, ਘਟ ਗਿਆ ਪਾਣੀ ਹੁਣ, ਲੋਕਾਂ ਨੂੰ ਥੋੜੀ ਅਕਲ ਆ ਗਈ।
ਹਾਂ, ਉਹਦਾ ਪਾਣੀ ਦਾ ਫਰਕ ਪਿਆ। ਹਾਂ,
ਉਹ ਵਧੀਆ ਆ, ਸਾਂਭ ਕੇ ਰੱਖੂਗੇ ਪਾਣੀ ਨੂੰ।
ਆਹਾ ਉਦੋਂ ਦੋ ਘੰਟੇ ਬਾਅਦ ਪਾਣੀ ਉਤਰਿਆ ਜੀ ਗਲੀ ਦਾ।
ਹੂੰ, ਦੇਖ ਲੈ,
ਕਿਹੜਾ ਤੁਹਾਡੇ ਵਾਲੀ ਦਾ?
ਹਾਂ, ਦੋ ਘੰਟੇ ਬਾਅਦ, ਦੋ
ਉਹਨੂੰ ਪੇਟੀ ਲੈ ਕੇ ਦੇਣੀ ਪੈਣੀ ਇੱਕ।
ਮੈਂ ਹਾਂ,
ਘੰਟੇ ਬਾਅਦ ਪਾਣੀ ਉਤਰਿਆ।
ਇੱਕਣੇ ਹੀ ਆ ਬੰਮੇ
ਮੈਨੂੰ ਪਤਾ ਤਾਂ ਹੀ ਤਾਂ ਤੈਨੂੰ ਕਹਿੰਦੀ।
ਹੁਣ ਇੱਕ ਹੋਰ ਹੋ ਗਿਆ, ਇਹਨਾਂ ਨੇ ਇੱਕ ਹੋਰ ਕੰਮ ਹੋ ਗਿਆ ਬਾਈ।
ਪਾਣੀ ਦਾ ਹੁਣ ਨਾਲੇ ਸਾਫ ਹੈ ਪ੍ਰੋਜੈਕਟਾਂ ਪਹਿਲਾਂ ਤੋੜ ਕੇ ਰੱਖਦੀਆਂ।
ਹੁਣ ਅੱਗੇ ਦਾ ਪਾਣੀ ਇੱਥੇ ਇਕੱਠਾ ਹੁੰਦਾ ਤਾਂ ਉਰੇ ਚੜ ਜਾਂਦਾ ਤਾ। ਹੁਣ ਉਹਨਾਂ ਨੇ ਗੱਬੇ ਸਰਬਜੀਤ ਨੇ ਗੱਡੀ ਲੰਘਦੀ ਉੱਪਰ ਨੂੰ, ਉਹ ਗੱਬੇ ਦੇੜੀ ਬਣਾ ਦੀ, ਹੁਣ ਪਿੱਛੇ ਤੱਕ ਕਟਾਫ ਲੱਗ ਜਾਂਦੀ ਹੈ।
ਹੁਣ ਪਤਾ ਕਿਆ ਹੋਇਆ ਕਿੰਨਾ ਬੰਮੇ, ਉਹ ਬੰਮੇ ਹੈ ਪ੍ਰਧਾਨ, ਕਿੰਨਾ ਚਿਰ ਹੋ ਗਿਆ ਹੁਣ ਵੋਟਾਂ ਦੇ ਜਿਹੜੀ ਸਰਪੰਚੀ ਦਾ ਉਹਦਾ ਉਹ ਕਰਿਆ ਵਾ ਇਹਨਾਂ ਨੇ ਵੀ ਉਹ ਕਰਤੀਆਂ,
ਦੋ ਤਿੰਨ ਦੋ ਕੁ ਮਹੀਨੇ ਹੋ ਗਏ ਬਾਈ।
ਦੋ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਏ।
ਹੂੰ,
ਅਜਾ ਹੁਣ ਪੈਣੇ ਦਾ ਹੈ ਕੋਈ ਵੀ ਕਦ ਪੈਣੀ ਹੈ, ਕੋਈ
ਨਾਲੇ ਕਹਿੰਦੇ ਯਾਰ ਅਗਲੇ ਮਹੀਨੇ ਪੈਣੀ ਹੈ।
ਕੋਈ ਪਤਾ ਨਹੀਂ ਯਾਰ,
ਪਤਾ ਨਹੀਂ ਹੈਗਾ।
ਕੋਈ ਪਤਾ ਨਹੀਂ
ਜਾਂ ਡਿਕਲੇਅਰ ਹੀ ਨਹੀਂ ਹੋਈ।
ਇੰਨਾ ਚਿਰ ਪਹਿਲਾਂ ਹੀ ਪੰਚਾਇਤਾਂ ਤੋੜਤੀ ਇਹਨਾਂ ਨੇ।
ਬਾਈ। ਹਾਂ
ਸਫਾਈ ਹੁਣ ਸਰਪੰਚ ਨੂੰ ਕਹਿੰਦੇ ਭਾਈ ਸਾਡੇ ਦੇ ਅਖਤਿਆਰ ਕੁਝ ਨਹੀਂ ਹੈਗਾ।
ਹਾਂ, ਸਰਪੰਚ ਕਹਿੰਦਾ ਸਾਡੇ, ਮੈਂ ਵੀ ਕਹਦਾ, ਹਾਂ, ਮੈਂ ਵੀ ਕਿਹਾ ਵੀ ਢੇਰ ਦੇ ਇੱਥੇ ਸਭ ਦਾ ਹੀ।
ਕਿਆ ਕਰੂਗਾ, ਪਿੰਡਾਂ ਦਾ ਬੁਰਾ ਹਾਲ ਹੋਇਆ ਪਿਆ। ਹਰੇਕ ਪਿੰਡ ਦਾ, ਇੱਕ ਦਾ ਨਹੀਂ ਸਭ ਦਾ ਹੀ ਬੁਰਾ ਹਾਲ ਹੋਇਆ ਪਿਆ ਪਿੰਡਾਂ ਦਾ। ਹੁਣ ਕਹਿੰਦਾ ਸਾਡੇ ਕੋਲ ਅਧਿਕਾਰ ਨਹੀਂ ਕੋਈ।
ਹੂੰ,
ਦੱਸੋ, ਇੰਨਾ ਟਾਈਮ ਥੋੜੋ ਪਹਿਲਾਂ ਟੁੱਟੀ ਕਰਦੀ ਹੈ ਸਰਪੰਚੀ ਸਰਪੰਚੀ,
ਕਰ ਲੂੰ
ਹਾਂ ਹਾਂ ਹਾਂ,
ਇਹ ਤਾਂ ਨੇੜੇ ਹੀ ਹੁੰਦਾ ਕੰਮ।
ਮਹੀਨੇ ਖੰਡ ਹੁੰਦੀ ਆ,
ਹਾਂ,
ਯਾਰ ਟੁੱਟਣੀ ਨਹੀਂ ਚਾਹੀਦੀ।
ਅੱਗੇ ਟੁੱਟ ਜਾਂਦੀ ਸੀ।
ਜਾਂ ਮੁੱਖ ਮੰਤਰੀ ਦੀਆਂ ਵੋਟਾਂ ਪੈਂਦੀਆਂ, ਉਹ ਨਹੀਂ ਟੁੱਟਦੀਆਂ।
ਉਹ ਉਹ ਨਹੀਂ ਟੁੱਟਦੀ ਹੈਗੀ, ਇਹ ਟੁੱਟਣੀ ਚਾਹੀਦੀ ਇਹ ਜਿੱਦਾਂ ਦਾ।
ਉਨੇ ਦਿਨ ਜਿੱਦਣ ਦੇ ਦਿਨ ਮੁੱਖ ਮੰਤਰੀ ਹਾਰਦਾ ਨਹੀਂ ਹੈਗਾ ਜਾਂ ਪ੍ਰਧਾਨ ਮੰਤਰੀ ਹਾਰਦਾ, ਉਨੇ ਦਿਨ ਅਧਿਕਾਰ ਰਹਿੰਦਾ ਉਹਨੂੰ।
ਹਾਂ ਹਾਂ,
ਉਹ ਕੋਈ ਸਰਪੰਚ ਨੂੰ ਚਾਹੀਦਾ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਅਧਿਕਾਰ ਆ।
ਉਹਨਾਂ ਚਿਰ ਅਧਿਕਾਰ ਚਾਹੀਦਾ ਉਹਦਾ, ਬਸ ਉਹਦੇ ਹਿਸਾਬ ਕਿਤਾਬ ਲਓ,
ਚਾਹੇ ਵੀਹ ਸਾਲ ਨਾ ਪੈਣ ਸਰਪੰਚੀ ਦੀਆਂ ਵੋਟਾਂ, ਅਧਿਕਾਰ ਰਹਿਣ ਦੋ। ਜਿੱਦਣ ਵੋਟਾਂ ਪੈ ਗਈਆਂ ਉਦਣ ਅਧਿਕਾਰ ਖੋਲੋ ਆਪਣਾ।
ਬਸ
ਹੋਰ ਕਿਆ
ਹਾਂ, ਐਂ ਥੋੜ੍ਹਾ ਵੀ ਛੇ ਮਹੀਨੇ ਪਹਿਲਾਂ ਭੰਗ ਕਰਕੇ ਰੱਖ ਦੋ।
ਏਦਾਂ ਚਾਹੀਦਾ। ਛੇ ਮਹੀਨੇ ਹੋ ਗਏ ਹੁਣ ਦੱਸ ਤੂੰ ਇਸ ਜਿਹਨੂੰ ਮਰਜ਼ੀ ਗੱਲ ਆ ਬਾਈ, ਸਾਡੇ ਕੋਲ ਤਾਂ ਅਧਿਕਾਰ ਹੀ
ਉਹ ਤਾਂ ਪਹਿਲਾਂ ਵੀ ਰੌਲਾ ਜਿਹਾ ਪਾ ਕੇ ਬੰਦ ਕਰਤੇ, ਫੇਰ ਖੋਲਤੀਆਂ ਜੀਆਂ।
ਨਾ ਬਾਬੇ
ਨਹੀਂ ਹੈਗਾ।
ਇਹੀ ਤਾਂ ਕਹਿੰਦਾ ਸਰਪੰਚ।
ਗੱਲ ਵੀ ਠੀਕ ਹੈ ਉਹਨਾਂ ਦੀ ਯਾਰ।
ਨਹੀਂ, ਜੇ ਹੁਣ ਸਾਈਨ ਕਰਾਉਣੇ ਪਵੇ ਸਰਪੰਚ ਦੇ ਫਿਰ
ਹਲੇ
ਸਰਪੰਚ ਤਾਂ ਹੱਥ ਖੜੇ ਕਰਕੇ ਆਇਓ ਨਹੀਂ,
ਸਾਈਨ ਕਹਿੰਦਾ ਸਾਈਨ ਵੀ ਨਹੀਂ ਕਰਨੇ,
ਕੱਲ ਅਸੀਂ ਗਏ ਤੇ
ਨਾ ਹੋਣੇ ਨਹੀਂ,
ਹੋਣੇ ਨਹੀਂ ਸਾਨੂੰ ਤੇ ਜਾਂ ਸਰਪੰਚ ਹੀ ਨਹੀਂ ਹੈਗਾ।
ਕੱਲ ਕਰੇ ਨਹੀਂ ਉਹਨੇ।
ਜਾ ਉਹ ਸਰਪੰਚ ਨੇ ਉਹਨੂੰ ਸੈਨ ਨਹੀਂ ਕਰਨੇ,
ਕੰਮ ਵੀ ਰੁਕ ਗਿਆ ਫਿਰ ਤਾਂ।
ਰੁਕੇ ਵੀ ਗਿਆ,
ਲੰਬੜਦਾਰ ਚੱਲੂ।
ਲੰਬੜਦਾਰ ਚੱਲ ਜੂਗੇ।
ਲੰਬੜਦਾਰ ਦੇ ਚੱਲਣੇ ਹੁਣ।
ਹੁਣ ਇੱਕ ਹੋਰ ਹੈ, ਜਿਹਦਾ ਸਰਪੰਚ ਬਣ ਵੀ ਗਿਆ, ਮਹੀਨੇ ਬਾਅਦ ਸਹੁੰ ਖਾਣੀ ਆ, ਦੋ ਮਹੀਨੇ ਲੰਘਣੇ ਪਤਾ ਨਹੀਂ,
ਹਾਂ,
ਅੱਛਾ,
ਫਿਰ ਕਹਿਣਾ ਸਹੁੰ ਖਾਈ ਦੇ ਬਾਅਦ ਜੀ ਅਸੀਂ ਦਊਂਗੇ ਉਹ ਰਜਿਸਟਰ।
ਹੂੰ ਰਜਿਸਟਰ ਤੇ ਸੌ ਖਾਂ ਤੇ ਐਂ ਹੁੰਦਾ ਨਾ ਵੀ ਬੰਦਾ ਹੇਰਾ ਫੇਰੀ ਨਹੀਂ ਕਰਦਾ।
ਰਜਿਸਟਰ ਦਊਂਗੇ।
ਆਦਾ
ਲੰਬੜਦਾਰੀ ਵਧੀਆ, ਸੁੱਕਾ ਭਾਂਡਾ ਹੈ
ਉਹਦੀ ਖਾਏ ਤੇ ਬੰਦਾ ਹੇਰਾ ਫੇਰੀ ਨਹੀਂ ਕਰਦਾ, ਉਹ ਬੰਦਾ ਹੇਰਾ ਫੇਰੀ ਕਰੀ ਜਾਂਦਾ ਹੁੰਦਾ।
ਹਾਂ।
ਸਾਹਿਬਜੋਤ, ਅੱਜ ਲੰਬੜਦਾਰ ਦੀ ਵੀ ਮੋਹਰ ਲੱਗਣੀ ਹੈ।
ਇਹ ਦਾਦੇ ਲਾਈ
ਲੰਬੜਦਾਰ ਪੈਤੀ ਬਿਠਾ ਲੈਣਾ।
ਕਾਹਦੀ
ਲੰਬੜਦਾਰ ਬੁਲਾਉਣਾ ਪੈਣਾ।
ਨਹੀਂ, ਉਹ ਟ੍ਰਾਂਸਫਾਰਮਰ ਲੱਗਿਆ ਹੋਇਆ।
ਉਹ ਕੱਲ ਲਾ ਗਿਆ, ਐਸਟੀਮੇਟ ਲੱਗੂਗਾ।
ਲੱਗੂਗਾ ਲੱਗੂਗਾ ਲੱਗੇ
ਠੀਕ ਆ, ਮੈਂ ਦੇਖਿਆ
ਹਫਤੇ 'ਚ ਕਹਿੰਦਾ ਕਹਿੰਦਾ
ਹਫ਼ਤੇ ਚ ਕਹਿੰਦਾ, ਦੇਖੀ ਜਾਂਦੀ ਆ।
ਮੈਂ ਦੇਖਿਆ ਜੀ ਜੇ ਆਉਂਦਾ ਵਧੀਆ ਗੱਲ ਆ।
ਵਧੀਆ ਯਾਰ, ਮੈਂ ਕਿਹਾ ਚਾਰ ਹੋ ਗਏ ਪਿੰਡ ਚ, ਫੇਰ ਨਹੀਂ ਪਿੰਡ ਸਿਆਣ ਦਾ ਸਾਡਾ।
ਵਧੀਆ ਜੇ ਲੱਗ ਜਾਵੇ ਇੱਧਰ।
ਹਾਂ ਹਾਂ
ਨਾ ਨਾ, ਚਾਹੇ ਕੱਲੇ ਕੱਲੇ ਘਰ ਰੱਖ ਲਓ ਤਾਂ ਵੀ ਨਹੀਂ ਸਿਆਣਨਾ ਤੁਸੀਂ ਤਾਂ।
ਹਾਂ।
ਆਹ
ਨਾ ਹੁਣ ਲੋੜ ਆ ਯਾਰ ਤੁਸੀਂ
ਪੰਮ-
ਚਾਰ
ਯਾਰ।
ਉਹ ਬਾਈ ਪੰਮੇ ਨੂੰ ਗੱਲਾਂ ਆਉਂਦੀਆਂ, ਪੰਮੇ ਨਾਲ ਦੇ ਲਾਈਟ ਪੂਰੀ ਆਉਂਦੀ ਆ।
ਜੇ ਤੁਹਾਡੇ ਹੁਣ ਮੇਰੀ ਗੱਲ ਸੁਣ ਲਾ, ਹੁਣ ਫਿਊਜ਼ ਉੱਡਦਾ ਉਧਰ,
ਸਾਹਿਬਜੋਤ,
ਪੰਮੇ ਦੀ ਸੁਣ ਲਾ।
ਸਭ ਤੋਂ ਪਹਿਲਾਂ ਪੰਮਾ ਖੜਾ ਹੁੰਦਾ ਉੱਥੇ ਉੱਡ ਗਿਆ ਹੋਇਆ।
ਹਾਂ,
ਕੋਈ ਕੋਈ ਨਹੀਂ, ਕੋਈ ਕੋਈ ਨਹੀਂ, ਉਰੇ ਬੈਠ, ਤੈਨੂੰ ਮੈਂ ਦੱਸਦਾ ਪੰਮੇ।
ਹਾਂ
ਕੋਈ ਨਹੀਂ ਖੜਾ ਹੁੰਦਾ, ਪੰਮਾ ਏਸੀ 'ਚ ਪਿਆ ਹੁੰਦਾ।
ਮੈਂ ਸੁਣ ਲਾ, ਹਾਂ ਪੂਰੀ ਸੁਣੀ ਦੀ, ਹਾਂ ਸੁਣਾ।
ਭਾਈ ਆਈ ਗੱਗੇ ਨੇ ਫੋਨ ਕਰਿਆ ਵੀ ਪੰਮੇ ਭਾਈ ਆ ਜਾ ਯਾਰ, ਲਾਈਟ ਨਹੀਂ
ਹਾਂ
ਆ ਚੜਾਇਆ ਇੱਕ ਭੈਣਾ ਸਾਡੇ ਗਿੱਚੀ ਚ ਆ ਜਾ ਗੱਲ ਕਿਹਾ ਉਹਨੇ ਮੈਨੂੰ, ਮੇਰੇ ਕੋਲ ਰਿਕਾਰਡਿੰਗ ਮੈਂ ਕਰੀ ਨਹੀਂ, ਮੈਨੂੰ ਪਤਾ ਕਹਿੰਦਾ ਮੇਰੀ ਸੁਣ ਲੈ ਪੂਰੀ ਗੱਲ, ਪਹਿਲਾਂ ਮੇਰੀ ਸੁਣ ਲੈ।
ਹੈਗੀ, ਫਿਊਜ਼ ਲਾਉਣਾ। ਆਇਆ ਉਹ ਕਿਹਾ ਉਹਨੇ ਕੁਛ ਆਏ ਹੀ ਮੈਨੂੰ ਤਾਂ ਉਹਨੇ ਆਇਆ ਗੱਲ ਕਹੀ, ਕਹਿੰਦਾ ਮੈਂ ਪੰਮੇ ਨੂੰ ਫੋਨ ਕਰਿਆ,
ਮੈਨੂੰ ਕਹਿੰਦਾ,
ਹਾਂ
ਕਹਿੰਦਾ ਪੰਮਾ ਕਹਿੰਦਾ ਸਾਡੇ ਤਾਂ ਹੈਗੀ ਹੈ ਲਾਈਟ, ਮੈਂ ਕਿਹਾ ਪਏ ਆ।
ਹਾਂ ਹਾਂ,
ਇਹਨੇ ਚੱਲ ਗੱਗਾ ਅਸੀਂ ਗਏ ਉੱਥੇ ਨਾ ਗਏ ਗਏ ਉੱਥੇ ਜਾ ਕੇ ਅਸੀਂ ਭਾਈ ਇਹਨਾਂ ਨੇ ਆਪਣੇ ਵਾਲੀ ਪਰ ਪੰਜ ਛੇ ਫਿਊਜ਼ ਲਪੇਟੇ ਵੇ, ਪੰਜ ਛੇ ਤਾਰਾਂ ਲਪੇਟੀਆਂ ਵੀਆਂ।
ਡੰਡਾ ਹੀ ਚੱਕਣਾ, ਡੰਡਾ ਚੱਕਣਾ ਤਾਂ ਜਾ ਕੇ। ਹਾਂ, ਅੱਛਾ, ਤੂੰ ਖੋਲ ਕੇ ਆਪਣੀ ਬਿੱਲ ਭੇਜ ਦੇਣੀ।
ਮੈਂ ਅਸੀਂ ਮੈਂ ਆਪਣੇ ਘਰ ਤੇ ਲੈ ਗਿਆ, ਮੈਂ ਵੀ ਪੰਜ ਛੇ ਲਪੇਟਤੀਆਂ।
ਹਾਂ
ਇਹਦਾ ਵਾਲੀ ਤਾਰ ਜਲੇ, ਲੋਡ ਬਹੁਤ ਹੈ ਇਹਦਾ ਵਾਲੀ ਤਾਰ ਪਰ ਉਹ ਤਾਰ ਜਲੇ, ਮੈਂ ਘੋੜਾ ਸਿੱਟਿਆ, ਚੱਲ ਕੱਟਦਾ ਲਾਤਾ ਫਿਊਜ਼।
ਹਾਂ
ਮੈਂ ਲਾ ਕੇ ਘੋੜਾ ਸਾਈਡ ਹੋਇਆ, ਉਹ ਮਾੜੀ ਮਾੜੀ ਚੜ ਚੜ ਕਰਦਾ ਗਾ ਉੱਪਰ।
ਹਾਂ ਹਾਂ
ਉਹ ਬੋਲੇ ਦਾ ਮੁੰਡਾ ਆਇਆ, ਕਹਿੰਦਾ ਇਹਨੇ ਐਂ ਹਟਣਾ, ਐ ਹਿਲਾਤਾ ਉਹ ਘੋੜਾ, ਉਹਦੇ ਉੱਪਰਲਾ ਫਿਊਜ਼ ਉਡਾਤਾ।
ਹਾਂ
ਮੈਂ ਪੰਮੇ ਪੈ ਜੋੜ। ਪੰਮੇ ਨੂੰ ਫੋਨ ਕਰਕੇ ਕਹਿੰਦਾ ਗੱਗਾ ਹਾਂ ਲਾਈਟ ਹੈਗੀ ਆ?
ਹੂੰ।
ਕਹਿੰਦਾ ਨਹੀਂ। ਕਹਿੰਦਾ ਹੁਣ ਬਾਹਰ ਕੱਢ ਕੇ ਪਾਉ ਮਿੰਜੇ, ਕਹਿੰਦਾ ਅਸੀਂ ਵੀ ਇਹ ਪੈਣ ਲੱਗੇ ਆ।
ਮੈਨੂੰ ਤਾਂ ਪਹਿਲਾਂ ਫੋਨ ਆਇਆ, ਕਹਿੰਦਾ ਲਾਈਟ ਹੈਗੀ? ਮੈਂ ਕਿਹਾ ਵੀ ਨਹੀਂ, ਭੱਜ ਗਈ।
ਹਾਂ।
ਬਈ ਉਹਨੇ ਕੱਟਤਾ। ਬਾਅਦ ਚ ਫੇਰ ਫੋਨ ਆਇਆ, ਕਹਿੰਦਾ ਹੁਣ ਭੱਜ ਗਈ? ਮੈਂ ਕਿਹਾ ਹਾਂ ਭੱਜ ਗਈ। ਕਹਿੰਦਾ ਮਾਰਨੇ ਮੈਂ ਕਿਹਾ ਪੈ ਗਈ।
ਇਹਦਾ ਥੋੜਾ ਜਿਹਾ ਖੰਭਾ, ਥੋੜਾ ਖੰਭਾ ਰੋਡ ਪਰ ਹੈ,
ਮੈਂ ਕਿਹਾ ਕੋਈ ਗੱਲ ਨਹੀਂ ਵੀ ਹਲੇ ਦੋ ਘੰਟੇ ਏਸੀ ਨੇ ਠੰਡਾ ਰੱਖਿਆ ਵਾ, ਕਮਰਾ ਠੰਡਾ ਰਹਿਣਾ, ਆਪਾਂ ਪਏ ਰਹੇ।
ਥੋੜਾ ਤਾਂ ਖੰਭਾ ਰੋਡ ਪਰ ਹੈ।
ਐਨੇ ਨੂੰ ਪਤਾ ਨਹੀਂ ਕਿਹੜਾ ਦਾਨੀ ਪੁਰਸ਼ ਗਿਆ, ਜਾ ਕੇ ਫਿਊਜ਼ ਲਾਇਆ, ਲਾਈਟ ਆ ਗਈ।
ਸਾੜੇ ਬੱਚੀ ਜੀ ਦੇ ਢਿੱਡ ਰੈਡੀ ਹੁੰਦਾ ਤਾ ਰਾਤ ਨੂੰ ਤਾਂ ਬਲੈਤੀ ਬਹੁਤ ਜੋੜਦਾ ਸੀ, ਚੋਈ ਹੁੰਦਾ ਤਾਂ ਪਾਣੀ ਟਰਾਂਸਫਾਰਮ ਕੋਲ ਲੈ ਕੇ ਜਾਣਾ।
ਹੂੰ।
ਫੇਰ ਕਹਿੰਦੇ ਹੁਣ ਬੈਟਰੀ ਨਾਲ ਵਾਲਿਓ ਪੈਣੀ ਵਾਲੇ ਇਹਨਾਂ ਦੋ ਪਿੰਡ ਚੱਲਦੇ ਸੀ ਇਹਦੇ ਪਰ, ਆਪਣਾ ਪਿੰਡ
ਹਾਂ
ਹਾਂ, ਇਹ ਤਾਂ ਦੋ ਇਹ ਤਾਂ ਦੋ ਚੱਲਦੇ ਤੇ।
ਸਾਰਾ ਉਹ ਵੀ।
ਜਿਹੜਾ ਉਰੇ ਦਾ
ਹਾਂ, ਸੌ ਦਾ ਤਾਂ ਸੌ ਦਾ ਤਾਂ
ਹਾਂ, ਜਿਹੜਾ ਉਹ ਦੋ ਪਿੰਡ ਸੱਤ ਮੋਟਰਾਂ ਇਹਦੇ ਪਰ ਚੱਲਦੇ ਤੇ।
ਮੋਟਰਾਂ, ਸੱਤ ਮੋਟਰਾਂ
ਜਾਂ ਤਾਂ ਦੀਵੇ ਵਰਗਾ ਬੱਲਮ ਬਲਦਾ ਹੁੰਦਾ ਤਾ,
ਫਿਰ ਕਹਿਣਾ ਵੀ
ਹਾਂ।
ਏਸੀ ਨਹੀਂ ਤੇ ਨਾ ਹੁੰਦੇ।
ਹੁਣ ਬੈਟਰੀ ਨਾਲ ਬਾਲੇ, ਉਹਨਾਂ ਨੇ ਦੇਖ ਲੈਣਾ ਵੀ ਉੱਧਰ ਤਾਰ ਬਦਲ ਗਏ।
ਹੂੰ।
ਕਲੀ ਦੇ ਬਣਾ ਲੈਣੇ ਪਰ ਬੈਠ ਕੇ ਐਡੇ ਜੋਕਾਂ ਵਾਲੀਆਂ ਵਿੱਚ
ਰੇੜੇ 'ਤੇ ਜਾਣਾ,
ਹਾਂ।
ਧੁੱਪੇ ਤੇ
ਰੇੜੇ ਤੇ ਜਾਣਾ।
ਤੇ ਦੇ ਬਾਪੂ ਨਾਲ ਹੀ ਲੱਗ ਆਉਂਦੇ ਹੁੰਦੇ ਤੇ ਫਿਊਜ਼।
ਹਾਂ, ਉਹਦੇ ਜਾਣਾ ਬੈਠ ਕੇ ਬਲਾਈਤੀ ਤੇ
ਜਾਂ ਰਸਤਾ ਹੀ ਨਹੀਂ ਦਾ।
ਫਿਊਜ਼ ਲੱਗ ਪਾਣੀ ਚ ਦਾ ਟਰਾਂਸਫਾਰਮ ਤਾਂ ਹੁਣ ਵੀ ਕਿ ਉੱਥੇ ਫਿਊਜ਼ ਲੱਗ ਜੂਗਾ, ਪਾਣੀ ਖੜਾ।
ਟ੍ਰਾਂਸਫਾਰਮ ਪਾਣੀ ਚ ਤਾਂ ਹੁਣ ਕਿੱਥੇ ਚੱਲ ਜੂਗਾ ਬੰਦਾ ਟ੍ਰਾਂਸਫਾਰਮਰ ਗਲਤ ਹੈ। ਹੁਣ ਹੁਣ ਤਾਂ ਚੱਲ ਮੋਟਰਾਂ ਦਾ ਹੈ।
ਸਾਡੇ ਵੀ ਤਾਂ ਉੱਧਰਲੇ ਟਰਾਂਸਫਾਰਮ ਪਰ ਤੇ ਸਾਰਾ ਪਿੰਡ ਹੁੰਦਾ ਤਾਂ ਠੀਕ ਆ,
ਲਓ ਭਾਈ, ਬੜੇ ਦੇਖੋ।
ਚੰਗਾ ਜੀ ਚੰਗਾ।
ਨਾਲੇ ਛੇ ਸੱਤ ਮੋਟਰਾਂ ਹੁੰਦੀਆਂ ਸੀ,
ਤੇ ਹੁਣ ਦੇਖ ਲੈ ਉਹਨਾਂ ਪਰ ਉਹੀ ਹੁੰਦੀ ਵੀ ਜਿਹੜੇ ਲਾਈਟ ਆਉਂਦੀ ਤੇ ਗਹਿਲੇ ਚੌਲ ਗਹਿਲੇ ਲਾਈਟ ਘਰ ਦੀ ਰੱਖਣੀ, ਗਹਿਲੇ ਮੋਟਰਾਂ ਦੀ
ਦੋ ਟਰਾਂਸਫਾਰਮ ਹੁੰਦੇ ਤੇ ਪਿੰਡ ਵਿੱਚ ਵੀਹ ਮੋਟਰਾਂ ਐ।
ਉਹ ਟ੍ਰਾਂਸਫਾਰਮ ਵੀ ਕੀ ਕਰਨ ਮਾਲਾ ਜੇ ਪੰਜਾਹ ਏਸੀ ਲੱਗੇ ਹੋਣੇ।
ਰੱਖਣੀ ਯਾਰ।
ਹੂੰ
ਹਾਂ, ਬਾ ਆਏ ਸੀ ਬਸ
ਠੀਕ ਨਹੀਂ ਗੱਲ?
ਦੇ ਘਰ ਦੋ ਹੀ ਹੋਣ ਲੱਗ ਗਏ ਬਾਈ।
ਇੱਥੇ ਤਾਂ
ਹਾਂ ਹਾਂ।
ਲੋਡ ਵਧਾਇਆ ਤਾਂ ਬਹੁਤ ਜਾਣੇ ਨੇ, ਜਾਣੀ ਹੁਣ ਲੱਗ ਕੇ ਸਰਦਾ ਦੇਖ।
ਹੁਣ ਤਾਂ ਭਾਈ ਸਰਦਾ ਵੀ ਨਹੀਂ ਇਹਦੇ ਬਗੈਰ।
ਵਧਾ ਕੇ ਵੀ ਕੀ ਕਰੂੰਗਾ ਲੋਡ, ਟਰਾਂਸਫਾਰਮ ਤਾਂ ਉਹੀ ਸੌ ਦੇ ਆ।
ਹੂੰ।
ਹਾਂ ਹਾਂ।